ਭਾਬੀ।
ਕੌਣ ਆ ਗਿਆ ਹੁਣ ਭਾਬੀ ਵਾਲਾ? ਬੇ ਕੌਣ ਆ?
ਕ੍ਰਿਸ਼ਨ ਆ ਭਾਬੀ।
ਬੇ ਆਉਣੀ ਆ, ਖੜ ਜਾ। ਕਦੇ ਕ੍ਰਿਸ਼ਨ ਆ, ਕਦੇ ਜੱਗੀ। ਇਹਦੇ ਨਾਲ ਯਾਰ ਮਿੱਤਰ ਲੋਟ ਆਏ, ਜਿਵੇਂ ਮਹਾਰਾਜਾ ਪਟਿਆਲੇ ਨਾਲ ਯਾਰੀਆਂ ਲਾਈਆਂ ਹੁੰਦੀਆਂ ਨੇ ਨਾ, ਐ ਆਉਂਦੇ ਨੇਗੇ। ਕ੍ਰਿਸ਼ਨ ਮਹਾਰਾਜ ਆ ਗਿਆ ਹੁਣ, ਇਹ ਪਤਾ ਨਹੀਂ ਕੀ ਕਹਿੰਦਾ ਗਾ, ਇਹਦਾ ਨਹੀਂ। ਬੇ ਹਾਂ।
ਜਸ਼ਨ ਹੈਗਾ?
ਬੇ ਜਸ਼ਨ ਕਿੱਥੇ ਘਰੇ ਖੜਦਾ ਗਾ, ਨਾਲੇ ਪਤਾ ਸੁਣ।
ਕਿੱਧਰ ਗਿਆ?
ਬੇ ਕਿੱਧਰ ਜਾਣਾਗਾ, ਆ ਜੱਗੀ ਆਇਆ ਸੀ ਹੁਣ, ਲੈ ਗਿਆ ਉਹਨੂੰ ਬਾਜ ਮਾਰ ਕੇ, ਉਹਨੂੰ ਕਬੂਤਰ ਦਵਾਉਣ ਗਿਆ ਗਾ।
ਕਬੂਤਰ ਹੀ ਮੈਂ ਲੈਣ ਆਇਆ ਸੀ।
ਵੇ ਮੈਂ ਮਰ ਜਾਂ, ਵੇ ਮੇਰੇ ਅਟੈਕ ਹੋ ਜਾਊਗਾ। ਜਿਹੜਾ ਕਿਹੜਾ ਕਬੂਤਰ ਕਬੂਤਰ, ਮੈਂ ਕੀ ਕਰਾਂ ਵੇ, ਕੀ ਕਰੋਗੇ ਕਬੂਤਰਾਂ ਦਾ ਤੁਸੀਂ?
ਤੈਨੂੰ ਕੰਮ ਹੀ ਐਸਾ।
ਕੀ ਕੰਮ ਹੈ ਇਹਦਾ ਵੇ? ਬਾਜ਼ੀਆਂ ਬੂਜੀਆਂ ਲਾਉਂਦੇ ਆ?
ਹਾਂ ਹਾਂ।
ਪੈਸੇ ਪੂਸੇ ਕਮਾ ਲੈਂਦੇ ਆ?
ਇਹਨਾਂ 'ਚ ਤਾਂ ਜਾਨ ਵੱਸਦੀ ਆ ਸਾਡੀ।
ਅੱਛਾ।
ਹਾਂ।
ਵੇ ਮੈਨੂੰ ਨਹੀਂ ਪਤਾ ਸੀਗਾ। ਵੇ ਚੱਲ ਕੋਈ ਨਾ, ਆ ਜਾਊਗਾ ਕੋਈ ਨਾ, ਕਹਿ ਦੂੰਗੀ ਜਦੋਂ ਆ ਗਿਆ ਮੈਂ।
ਕਿੰਨੇ ਕੁ ਚਿਰ ਚ ਆ ਜੂਗਾ ਜਸ਼ਨ?
ਵੇ ਕੀ ਪਤਾ ਕਦੋਂ ਆਊਗਾ, ਆ ਹੁਣ ਗਿਆਗਾ।
ਫੇਰ ਵੀ ਪਤਾ ਤਾਂ ਲੱਗੇ ਕੋਈ।
ਵੇ ਹੁਣ ਮੈਨੂੰ ਕਿਹੜਾ ਦੱਸ ਕੇ ਜਾਂਦਾ ਉਹ, ਮੈਂ ਕਦੇ ਆਊਂ ਕਦੋਂ ਆਊਂਗਾ, ਕੀ ਪਤਾ ਕਦੋਂ ਆਉਂਦਾਗਾ ਉਹ। ਤੂੰ ਕਬੂਤਰ ਲਿਆਣਾ ਵੇ ਇਹਨਾਂ ਚ, ਔਰ ਇਹਨਾਂ ਚ ਤਾਂ ਮੈਨੂੰ ਲੜ ਪਊਗਾ ਕਿ ਉਹਦਾ ਕੀ ਪਤਾ ਮੇਰੇ ਜੁੰਡੇ ਕੱਟ ਦਿਆ।
ਆਇਆ ਕੌਣ ਸੀ ਉਹਦੇ ਨਾਲ, ਕੌਣ ਲੈ ਕੇ ਗਿਆ?
ਵੇ ਜੱਗੀ ਆਇਆ ਸੀਗਾ, ਉਹਨਾਂ ਦਾ ਉਹ ਤੇਜੇ ਦਾ ਮੁੰਡਾ, ਉਹ ਆਇਆ ਸੀਗਾ।
ਉਹ ਨਹੀਂ ਮੁੜਦੇ ਫਿਰ, ਦੋਨੇ ਹੀ ਗਏ।
ਕਿਉਂ ਵੀ, ਕਿੱਥੇ ਵਗ ਗਏ ਉਹ?
ਉਹ ਕੋਈ ਕੰਮ ਗਏ ਹੋਣੇ ਆ, ਕਬੂਤਰਾਂ 'ਚ ਹੀ ਗਏ ਹੋਣੇ ਆ ਕੋਈ ਕਬੂਤਰ ਲੈਣ ਗਿਆ।
ਮੈਨੂੰ ਸਹੀ ਸਹੀ ਦੱਸ ਦੇ।
ਉਹਨੂੰ ਕਬੂਤਰ ਦਵਾਉਣ ਗਿਆ ਸੀ ਉਹ, ਕਬੂਤਰ ਹੀ ਮੈਂ ਲੈਣਾ।
ਉਹ ਤਾਂ ਚੱਲ ਕੋਈ ਨਾ, ਠੀਕ ਆ। ਦੇਖ ਕ੍ਰਿਸ਼ਨ, ਮੇਰੀ ਗੱਲ ਸੁਣ, ਤਾਂ ਘਰੇ ਬਿੰਦ ਨਹੀਂ ਠਹਿਰਦਾ ਹੈਗਾ, ਠੀਕ ਆ? ਤੂੰ ਮੈਨੂੰ ਸਹੀ ਸਹੀ ਗੱਲ ਦੱਸ ਦੇ ਵੀ ਜਾਂਦਾ ਕਿੱਥੇ ਹੈ?
ਉਹ ਕਬੂਤਰਾਂ ਦਾ ਹੀ ਰੌਲਾ ਸਾਰਾ, ਕਬੂਤਰਾਂ 'ਚ ਜਾਨ ਵੱਸਦੀ ਆ। ਜਿਹੜਾ ਬੰਦਾ ਪੈ ਗਿਆ ਕਬੂਤਰਾਂ 'ਚ, ਉਹ ਨਹੀਂ ਛੱਡਦਾ ਖਹਿੜਾ। ਖੁਦ ਮੇਰੇ ਕੋਲੇ ਆ ਕਬੂਤਰ ਆਪਦੇ ਕੋਲੇ, ਮੈਨੂੰ ਪਤਾ ਕੀ ਚੀਜ਼ ਆ ਕਬੂਤਰ।
ਚੱਲ ਕੋਈ ਨਾ ਭਾਈ, ਇਹ ਤਾਂ ਸਾਰੀ ਉਮਰ ਮੈਂ ਤਾਂ ਐਂ ਕਹਿੰਦੀ ਸੀ, ਮੈਨੂੰ ਕਿਸੇ ਨੇ ਬੁੜੀ ਨੇ ਦੱਸਿਆ ਸੀਗਾ, ਕਹਿੰਦੇ ਕਿ ਕਬੂਤਰ ਤਾਂ ਘਰ ਦੇ ਵਿੱਚ ਉਜਾੜ ਪਾ ਦਿੰਦੇ ਨੇ।
ਨਾ ਨਾ, ਇਹ ਤਾਂ ਵਹਿਮ ਆ, ਉਹੀ ਬਸ ਦੁਨੀਆ ਹੀ ਰੱਖੀ ਫਿਰਦੀ ਆ ਕਬੂਤਰ।
ਫਿਰ ਸਾਡੀ ਲੜਾਈ ਕਿਉਂ ਹੁੰਦੀ ਰਹਿੰਦੀ ਹੈਗੀ?
ਦੇਖੋ ਹੁਣ ਤੁਸੀਂ ਆਪਸ ਵਿੱਚ ਆਪ ਹੀ ਬਾਹਲਾ ਲੜਦੇ ਆ ਤੁਸੀਂ ਦੋਨੇ ਕਬੂਤਰਾਂ ਪਿੱਛੇ, ਕਦੇ ਕਾਸੇ ਪਿੱਛੇ, ਕਦੇ ਕਾਸੇ ਪਿੱਛੇ।
ਚੱਲ ਕੋਈ ਨਾ, ਚੱਲ ਕੋਈ ਨਾ ਕ੍ਰਿਸ਼ਨ, ਚੰਗਾ ਫਿਰ ਤੂੰ ਵਗ ਜਾ ਭਾਈ, ਜਦੋਂ ਆ ਗਿਆ ਮੈਂ ਕਹਿ ਦੂੰਗੀ।
ਠੀਕ ਆ, ਠੀਕ।
ਲੈ, ਇਹ ਵੀ ਕਹਿੰਦੇ ਆ ਕਿ ਚੰਗੇ ਹੁੰਦੇ ਨੇ ਕਬੂਤਰ। ਲੈ, ਜਿਹੜਾ ਦੋਸਤ ਆਉਂਦਾ ਉਹੀ ਕਬੂਤਰਾਂ ਵਾਲਾ। ਕੀ ਕਰਾਂ, ਮੈਨੂੰ ਤਾਂ ਲੈ ਰੱਖਿਆ ਇਹਨਾਂ ਨੇ।
ਮੈਂ ਬਸ ਤੜਕੇ ਦਾ ਗਿਆ, ਘਰੇ ਗਾਲਾਂ ਪੈਣਗੀਆਂ ਮੈਨੂੰ।
ਇੱਧਰ ਹੀ ਆ ਜਾਓ, ਇੱਧਰ ਹੀ, ਇੱਧਰ ਕਿੱਧਰ ਵੜਦੇ ਹੁਣ, ਲਾਈਟ ਹੈ ਹੀ ਨਹੀਂਗੀ।
ਤਾਂ ਇੱਥੇ ਬਹਿ ਜਾਣਾ, ਹਵਾ ਤਾਂ ਚੱਲੀ ਜਾਂਦੀ, ਇੱਥੇ ਬਹਿ ਜਾਂਗੇ। ਤੜਕੇ ਦਾ ਗਿਆ ਸੀ, ਹੁਣ ਇਹ ਕਲੇਸ਼ ਕਰੂਗੀ ਮੇਰੇ ਨਾਲ।
ਸੋਹਣਾ ਕਹਿਣਾ ਸੂਟ ਤਾਂ।
ਕੀ ਕਰੀ ਜਾਂਦੇ ਹੋ?
ਕਰਨਾ ਕੀ ਹੈਗਾ, ਮੈਂ ਸੂਟ ਲੈ ਕੇ ਆਈ ਸੀ, ਆਹ ਦੇਖ ਲੈ।
ਦਵਾ ਲੈਂਦਾ ਭੈਣ ਨੂੰ?
ਹਾਂ।
ਆਪ ਦਾ ਵੀ ਲਈ ਹੋਊਗੀ।
ਆਪਦਾ ਆਪਦਾ ਨਹੀਂ ਸੂਟ ਲੈ ਕੇ ਆਈ ਮੈਂ, ਪੈਸੇ ਕਿਤੋਂ ਬਾਹਲੇ ਦਿੱਤੇ ਸੀਗਾ? ਦਿੱਤਾ ਤਾਂ ਮੈਨੂੰ 500 ਰੁਪਈਆ ਸੀਗਾ।
500 ਤੇ ਜਿਹੜੇ ਤੈਨੂੰ ਫੜਾਏ ਸੀਗੇ ਉਹ
ਵੇ ਉਹੀ ਕਹਿਣੀ ਆ, ਹੋਰ ਕਿਹੜੇ ਫੜਾਤੇ ਤੂੰ?
ਤੇ ਰਾਤ ਫੜਾਏ ਸੀ।
ਲੈ ਦੇਖ ਲੈ ਜੱਸੀ, ਉਹੀ ਕਹੀ ਜਾਂਦਾ ਲੈ।
ਨੀ ਭੈਣੇ, ਮੈਂ ਤਾਂ ਲੈ ਕੇ ਨਹੀਂ ਜਾਂਦੀ, ਤੁਸੀਂ ਕਲੇਸ਼ ਨਾ ਕਰੋ ਘਰੇ।
ਤੈਨੂੰ ਨੀ ਕਹਿੰਦਾ ਭੈਣੇ, ਤੇ ਤੂੰ ਨਹਾਤੀ ਵੀ ਨਹੀਂ
ਕੋਈ ਨਾ ਫਿਰ ਤੂੰ ਆਈ ਤਾਂ ਕਹਿਣਾ ਭਾਈ ਵੀ ਰਾਤ ਦਿੱਤੇ ਸੀ, ਉਹੀ 500 ਫੜਾਇਆ ਸੀ, ਉਹਦਾ ਸੂਟ ਲਿਆਤਾ ਮੈਨੂੰ।
ਪਈ। ਆਉਣ ਸਾਰ ਕਲੇਸ਼ ਕਰ ਆਏ ਪਾਏ, ਪੁੱਛਿਆ ਨੀ ਵੀ ਇਹਦੇ ਨਾਲ ਬੰਦੇ ਆਏ ਨੇ ਵੀ ਪਾਣੀ ਲਿਆਦਾ ਮੈਂ।
ਮੈਂ ਪਾਣੀ ਹੁਣ ਰਾਤ ਦੱਸ ਸੰਗ ਸੁੱਕਦਾ ਤੁਹਾਡਾ, ਕਿੱਥੋਂ ਆਏ ਤੁਸੀਂ? ਬੰਬੇ ਤੋਂ ਆਏ, ਇੱਥੋਂ ਆਏ ਹੋ ਤੁਸੀਂ ਧੱਕੇ ਖਾ ਕੇ?
ਧੱਕੇ ਖਾ ਕੇ ਕਬੂਤਰ ਦਬਾਉਣ ਗਿਆ ਸੀ ਮੈਂ ਤਾਂ ਕ੍ਰਿਸ਼ਨ ਨੂੰ।
ਹਾਂ, ਕਬੂਤਰ ਦਾ ਮੈਂ ਵੇ ਆ ਸੱਚ, ਹਾਂ ਆਹ ਤੇਰੇ ਮਗਰੋਂ ਆਇਆ ਹੈ ਤੇ ਨਾਲ ਇਹ ਕਿੱਥੋਂ ਰਲ ਗਿਆ ਤੇਰੇ?
ਇਹ ਤਾਂ ਉੱਥੇ ਬੈਠੇ ਸੀਗੇ।
ਆਹੋ, ਸਾਈਆਂ ਵਧਾਈਆਂ ਤਾਂ ਲਾ ਹੀ ਲੈਂਦੇ ਨੇ, ਫੋਨ ਕਰਕੇ ਬੁਲਾ ਲਿਆ ਹੋਊ ਵੀ ਆ ਜਾ ਉਰੇ।
ਫੇਰ ਅਸੀਂ ਕੋਈ ਗਲਤ ਕੰਮ ਗਏ ਸੀ, ਕਬੂਤਰ ਲੈਣ ਗਏ ਸੀਗੇ।
ਹਾਂ ਵੇ ਕਬੂਤਰ ਨੇ ਆਹ, ਇਹਨਾਂ ਨੇ ਕਬੂਤਰਾਂ ਨੇ ਘਰ ਉਜਾੜ ਦੇਣਾਗਾ।
ਸੋਹਣਾ ਤੇਰੀ ਭੂਆ ਦਾ ਸੂਟ।
ਕਿਹਦਾ ਯਾਰ ਤਾਂ ਆਪਣਾ ਤਾਂ ਉਜੜਦਾ ਨੀ ਗਾ।
ਵੇ ਉਜੜਿਆ ਮਰ ਗਈ, ਇਹ ਤਾਂ ਸਾਰਾ ਦਿਨ ਤਾਂ
ਕੋਈ ਗੱਲ ਨਹੀਂ ਭਾਬੀ, ਇਹ ਚ ਤਾਂ ਪੈਸੇ ਮਿਲਦੇ ਆ,
ਚੱਲ ਭਾਬੀ, ਤੂੰ ਕਿਉਂ ਲੜੀ
ਲੜਾਈ ਰਹਿੰਦੀ ਆ।
ਪੈਸੇ ਵਾਲੇ
ਇਹਨੂੰ ਪੁੱਛ ਲੈ।
ਜਾਂਦੀ ਆ?
ਮਿਲਦੇ ਆ, ਬਾਜ਼ੀਆਂ ਜਿੱਤਦੇ ਆ ਭਾਬੀ, ਵਾਲੇ ਨਜ਼ਾਰੇ ਹੁੰਦੇ ਇਹ ਚ ਤਾਂ।
ਕੋਈ ਨਾ,
ਆਹੋ ਦੇਖ ਲੈ, ਆ ਜੱਗੀ ਤਾਂ ਬਾਲੀਆਂ ਬਾਜ਼ੀਆਂ ਜਿੱਤ ਕੇ ਲਿਆਉਂਦਾ, ਕੱਲ ਤੇਰੇ ਵਾਲੀ ਤਾਂ ਆਪ ਲੜੀ ਜਾਂਦੀ ਸੀ।
ਹੋਰ
ਕੋਈ ਨਾ ਭਾਬੀ, ਲੜਨਾ ਮੁੰਡੇ ਮਸਾਂ ਆਏ, ਆਖਣਗੇ ਬੇਇੱਜ਼ਤੀ ਕਰੀ ਜਾਂਦੀ ਕੋਲੇ ਬੰਦੇ ਦੀ।
ਫੇਰ
ਹੋਰ ਮਾੜਾ ਹਿਸਾਬ ਰੱਖਿਆ ਕਰ ਬੋਲਣ ਦਾ।
ਨਹੀਂ ਜੱਸੀ, ਇਹਨਾਂ ਦੀ ਤਾਂ ਬੇਇੱਜ਼ਤੀ ਇੱਥੇ ਸਾਰਾ ਦਿਨ ਤਾਂ ਉਰੇ ਰਹਿੰਦੇ ਨੇ ਇਹ।
ਕੋਈ ਨਾ ਫੇਰ ਉਹ
ਗੇੜਾ ਦਿੱਤਾ ਫੇਰ ਆ ਗਏ ਉਰੇ, ਚਾਹ ਪੀ ਕੇ ਫੇਰ ਵਗ ਗਏ।
ਉਹ ਤਾਂ ਅਸੀਂ ਚਾਹ ਪੀਣ ਆਉਂਦੇ ਹੁੰਦੇ ਆ।
ਮੁੰਡਿਆਂ ਨੂੰ ਚਾਹ ਪਾਣੀ ਪੁੱਛ ਲੈ, ਚਾਹ ਪਾਣੀ ਪੁੱਛ ਲੈ ਮੁੰਡਿਆਂ ਨੂੰ। ਚੱਲ ਤੁਸੀਂ ਕਹਿ ਦੋ ਉਹਨਾਂ ਵਾਸਤੇ ਭਾਬੀ, ਅਸੀਂ ਤਾਂ ਹੁਣੀ ਆਏ ਆ।
ਆਹੋ, ਇਹਨਾਂ ਨੂੰ ਤਾਂ ਚਾਹ ਵਾਲੀ ਸਵਾਦ ਲੱਗਦੀ ਜਦ ਤੈਨੇ ਕਹਿੰਦੇ ਨੇ ਭਾਬੀ ਬਣਾ ਲੈ ਚਾਹ, ਜਣਾਂ ਦੀ ਇੱਥੇ ਬੂਰੀ ਬੰਨੀ ਹੋਈ ਆ।
ਤੇ ਉਹ ਜਿਹੜੇ ਹੁਣ ਟੋਕਾ ਕਰਕੇ ਹਟਿਆ, ਉਹ ਕਿਹਨੂੰ ਪਾਵੇਂਗੀ?
ਚੱਲ ਕੋਈ ਨਾ।
ਉਹ ਆਪ ਖਾਵੇਂਗੀ, ਮੈਂ ਸਾਨੂੰ ਪਾਵੇਂਗੀ?
ਐਂ ਬੋਲਦਾ ਦੇਖ ਲੈ। ਹੁਣ ਮੈਂ ਇੱਥੇ ਨਾ ਰਲਾਤੀ।
ਫੇਰ ਕਹਿੰਦੀ ਬੂਰੀ ਬੰਨੀ ਉਹ ਪਈ ਆ, ਉਹ ਮੈਂ ਬੰਨੀ ਪਈ ਜਿਹੜੀ, ਉਹ ਕੀ ਕਰੇਂਗੀ?
ਮੁੰਡੇ ਬੈਠੇ, ਨਾ ਬੋਲ ਬਾਹਲਾ, ਫਿਰ ਆਖਣੇ ਤੈਨੂੰ ਫੇਰ ਭੜਕਾਊਗਾ।
ਇਹ ਤਾਂ ਐਂ ਕਰਦਾ ਗਾ, ਹੁਣ ਐਂ ਕਰਦਾ ਵੀ ਜਾ ਰੋਟੀ ਰੂਟੀ ਖਾ ਲੈ ਜੇ ਖਾਣੀ ਹੈ।
ਰੋਟੀ ਫੜਾਵੇਂਗੀ ਫੇਰ ਹੀ ਖਾਊਂਗਾ।
ਆ ਹੁਣ ਤਾਂ ਗਿਆ ਸੀਗਾ ਖਾ ਕੇ ਰੋਟੀਆਂ, ਹਜੇ ਐਂ ਕਹਿੰਦਾ ਜੇ ਫੜਾਵੇਂਗੀ, ਜੇ ਆਪ ਚੱਕ ਕੇ ਖਾ ਲੇਗਾ ਫੇਰ ਕੀ ਹੁੰਦਾਗਾ?
ਤੈਨੂੰ ਕਹਿੰਦਾ ਤੇਰੇ ਹੱਥ ਟੁੱਟੇ ਨੇ, ਤੂੰ ਫੜਾ ਜਾ ਕੇ।
ਲੈ ਚੰਗਾ ਫਿਰ, ਮੈਂ ਤਾਂ ਜਾਨੀ ਆ, ਤੁਸੀਂ ਲੜ ਲਓ।
ਦੇਖ ਲੈ ਬਾਈ ਵੀ ਮਾੜਾ ਮੋਟਾ ਸਮਝਾ ਲਿਆ ਕਰੋ ਜੱਗੀ ਤੁਸੀਂ ਇਹਨੂੰ, ਕ੍ਰਿਸ਼ਨ ਜੰਮੀ ਨਹੀਂ ਤੁਸੀਂ ਤਾਂ ਕਹਿੰਦੇ ਇਹਨੂੰ ਕੁਛ।
ਲੜਿਆ ਨਾ ਕਰ, ਚੱਲ ਕੋਈ ਨਾ।
ਉਹ ਕਬੂਤਰਾਂ ਪਿੱਛੇ ਕਹਿੰਦੀ ਐ।
ਚੱਲ ਕੋਈ ਨੀ ਭਾਬੀ, ਤੂੰ ਵੀ ਲੜਿਆ ਕਰ, ਬਾਜ਼ੀਆਂ ਜਿੱਤਦੇ ਆ, ਪੈਸੇ ਆਉਂਦੇ ਆ ਘਰੇ ਸਮਾਂ ਦੀ।
ਆ ਕਬੂਤਰਾਂ ਨੇ ਨਾ ਆਪਣੇ ਚ ਲੜਾਈ ਪਾ ਰੱਖੀ ਆ, ਸਾਰਾ ਪਿਆਰ ਤਾਂ ਕਬੂਤਰ ਖਿੱਚ ਕੇ ਲੈ ਜਾਂਦੇ ਆ।
ਫੇਰ
ਫੇਰ ਮੈਂ ਤਾਂ ਪਾਉ
ਕਬੂਤਰਾਂ ਨੂੰ ਮਾੜਾ ਨਾ ਕਹਿ ਜਾਏ ਜੇ ਕਰਦੀ ਪਿੰਡ ਵਗ ਜਾ ਉਹਦੇ।
ਕਿਉਂ ਵਗ ਜਾ ਪਿੰਡ,
ਚੱਲ ਲੜੋ ਨਾ ਕੋਈ।
ਫੇਰ ਕਬੂਤਰਾਂ ਨੂੰ
ਮੈਂ ਤਾਂ ਹਿੱਕ ਚ ਗੋਡਾ ਦੇ ਕੇ ਵਸੂ ਇੱਥੇ।
ਕਬੂਤਰਾਂ 'ਚ ਤਾਂ ਜਾਨ ਵੱਸਦੀ ਆ ਸਾਡੀ, ਕਬੂਤਰਾਂ 'ਚ ਜਾਨ ਭਾਬੀ।
ਆਓ ਦੇਖ ਲਾ, ਉਹ ਦੇਖੀ ਨੀ ਮੈਂ ਮਰ ਜਾ।
ਤੇ ਭੈਣੇ ਫਿਰ ਤੂੰ ਕੀ ਕਹੇਂਗੀ ਭਾਬੀ ਇਹਨਾਂ ਨੂੰ ਜਦੋਂ ਮੁੰਡੇ ਹੋਣਾ ਕਹੀ ਜਾਂਦੇ ਆ?
ਉਹ ਇੱਕ ਗੱਲ ਤਾਂ ਹੈਗੀ ਆ, ਦੇਖ ਲੈ ਨਸ਼ਾ ਪੱਤਾ ਨਹੀਂ ਕਰਦੇ ਆ ਸਾਡੇ ਵਾਲੇ ਨੂੰ।
ਆ ਬੀੜੀ ਵੀ ਨਾ ਪਤਾ।
ਹਾਂ ਇਹੀ ਕਹਿੰਦੀ ਸੀ ਮੈਂ।
ਫੇਰ
ਮੈਂ ਤਾਂ ਇਹਦੇ ਤੋਂ ਵੀ ਰੋਕਦਾ ਭਾਬੀ ਨੂੰ ਬੀੜੀ ਲੱਗ ਯਾਰ।
ਆਓ ਦੇਖ ਲੈ ਕਿੱਡੀਆਂ ਸੋਹਣੀਆਂ ਸਿਹਤਾਂ ਬਣਾਈ ਬੈਠੇ ਨੇਗੇ ਤੇ ਆਪ ਆ ਕੱਸੀ ਜਿਹੀ ਚ ਹੀ ਵਗ ਜਾਂਦਾ ਵਾ।
ਉਹ ਭੈਣ ਕਿਹੜਾ ਨਹਾਤੀ ਆ, ਉਹਨੂੰ ਤੜਕੇ ਕੇ ਵੀ ਨਹਾ ਲਾ ਭਈ, ਤੈਨੂੰ ਛੱਡਿਆ ਮੋਟਰਸਾਈਕਲ ਤੇ।
ਇਹ ਤਾਂ ਆਪ ਤੇਰੇ ਵਰਗੀ ਆ।
ਇਹ ਤਾਂ ਮੇਰੇ ਤੇ ਹੀ ਲੱਗੀ ਆ ਨਾ ਭਾਬੀ, ਮੈਂ ਤਾਂ ਇਦੋਂ ਮੁੜ ਕੇ ਤੁਹਾਡੇ ਆਉਂਦੀ ਨੀ ਭਾਈ।
ਲੈ ਆਉਂਦੀ ਇਹ ਕਿਵੇਂ ਰੋਕੂਗਾ? ਲੈ ਜਰਾ ਕੋਈ ਨਾ, ਜਦੋਂ ਤੇਰੇ ਨਾਲ ਮੈਂ ਨਹੀਂ ਕਰਦਾ ਉਹ ਵੀ ਨਹੀਂ।
ਮੈਂ ਤਾਂ ਪਰਸੋਂ ਦੀ ਆਈ ਆਂ, ਪਰਸੋਂ ਦੇ ਔਖਾ ਹੋਇਆ ਪਿਆ।
ਆਪ ਤਾਂ ਆ ਗਈ ਗੱਡੀ, ਉਹ ਨਹੀਂ ਆਇਆਗਾ।
ਨਾ ਉਹ ਤਾਂ ਭਾਈ ਹੁਣ ਸਾਰਾ ਘਰ ਘਰ ਬਾਰ ਕਿਵੇਂ ਛੱਡ ਕੇ ਆਈ ਮੈਂ?
ਤੇ ਫਿਰ ਉਹਨੂੰ ਨਾਲ ਨਾਲ ਤੁਰਿਆ ਫਿਰੇ।
ਨੀਰਾ ਕੌਣ ਪਾਊਗਾ? ਲੈ ਦੱਸ, ਧਾਰਾਂ ਕੌਣ ਕੱਢੂਗਾ? ਉਹ ਕੰਮ ਤੇ ਜਾਂਦਾਗਾ।
ਹੋਰ ਇੱਕ ਦਿਨ ਮਸਾਂ ਰਹਿੰਦੀ ਤੇ ਹੁਣ ਆਈ ਹੈਗੀ, 2 ਸਾਲਾਂ ਤੋਂ ਆਈ ਸੀ।
ਹੋਰ
ਫਿਰ ਤੂੰ ਆਈ ਤੂੰ ਤੇ ਕਲੇਸ਼ ਕਰਦੀ ਐ,
ਮੈਂ ਕਰਦੀ ਆ ਕਲੇਸ਼ ਕਿ ਤੂੰ ਕਰਦਾ ਗਾ?
ਤੂੰ ਕਰਦੀ ਐ।
ਤੁਸੀਂ ਕਲੇਸ਼ ਪਾ ਰੱਖੀ ਜਿੱਦੇ ਦੀ ਆਈ ਆਂ।
ਤੂੰ ਐਂ ਕਰਿਆ ਕਰ, ਤੂੰ ਤਾਂ ਕਬੂਤਰਾਂ ਮਗਰ ਫਿਰਦਾ ਰਿਹਾ ਕਰ, ਜਾਂ ਹੋਰ ਦੁਬਾਰੇ ਇਹਨਾਂ ਨੂੰ
ਮੈਂ ਦਬਾ ਲਿਆ, ਹੁਣ ਘਰੋਂ ਨਹੀਂ ਦੇਊ ਇਹਨਾਂ ਨੂੰ। ਹੋਰ
ਕਿਵੇਂ ਲੈ ਆਂਦੇ ਵੇ?
ਹਾਂ ਵੀ ਜੱਗੀ।
ਚਾਰ ਕੁ ਲਿਆਏਗੇ ਭਾਬੀ ਉਹ ਤਾਂ ਹੁਣ ਲਿਆਏ ਦੋ ਤਿੰਨ।
ਚਾਰ ਕਿਲੇ ਤੂੰ ਵੀ ਲਿਆ ਕ੍ਰਿਸ਼ਨਾ।
ਮੈਨੂੰ ਤਾਂ ਨਹੀਂ ਦਵਾਈ ਹਜੇ।
ਇਹਨੂੰ ਤਾਂ ਇੱਥੋਂ ਦੇਊਂਗਾ ਘਰੋਂ।
ਦੇ ਦੇ ਵੀ ਪਰੇ ਵਧੀਆ ਘਟ ਜਾਣਗੇ, ਸ਼ੁਕਰ ਹੈ।
ਤੂੰ ਤਾਂ ਐਂ ਮੱਚਦੀ ਆ ਵੀ ਇਹਦੇ ਕਬੂਤਰ ਉਹ ਹੋ ਜਾਣਾ।
ਚੱਲ ਕੋਈ ਨਾ, ਇਹਨੂੰ ਤਾਂ ਪਹਿਲਾਂ ਤਾਂ ਸ਼ੌਂਕ ਆ, ਤੂੰ ਕਿ ਲੜਦੀ ਆ?
ਨਹੀਂ, ਮੇਰਾ ਤਾਂ ਦਿਮਾਗ ਖਾ ਰੱਖਿਆ ਭੈਣੇ।
ਹੁਣ ਜਿੱਦਾਂ ਦੀ ਤੂੰ ਆਈ ਉਦੋਂ ਦੀ ਕਬੂਤਰਾਂ ਪਿੱਛੇ ਕਲੇਸ਼ ਰੱਖਦੀ ਆ। ਜਵਾਕ ਤਾਂ ਹੀ ਤਾਂ ਫਿਰ ਰੌਲਾ ਪਾਉਂਦਾ ਗਾ ਜਦੋਂ ਬੋਲੀ ਜਾਂਦੀ ਆ।
ਜੇ ਉਹਨਾਂ ਚੋਂ ਬਾਹਰ ਨਿਕਲੇ ਮਾੜਾ ਮੋਟਾ ਤਾਂ ਮੇਰੇ ਨਾਲ ਗੱਲਬਾਤ ਕਰੇ, ਮੇਰੇ ਨਾਲ ਤਾਂ ਗੱਲ ਨਹੀਂ ਕਰਦਾ।
ਗੱਲਬਾਤ ਕਰਨ ਨੂੰ ਤੇਰੇ ਨਾਲ ਗੱਲਬਾਤ ਕੀ ਕਰਨੀ ਐ? ਗੱਲਬਾਤ ਕਰਨ ਨੂੰ ਤੂੰ ਵੋਟਾਂ 'ਚ ਖੜੀ ਹੋਈ ਐ ਵੀ ਤੇਰੇ ਨਾਲ ਰਾਇ ਕਰਨੀ ਐ ਕੋਈ ਮੈਂ?
ਲੈ ਦੇਖ ਲੈ, ਕੋਈ ਵੋਟਾਂ 'ਚ ਖੜੀ ਤਾਂ ਤਾਂ ਆਉਂਗੀ, ਤੇਰੇ ਵਰਗਾ ਮਾੜੀ ਸੋਚ ਵਾਲਾ ਮੈਨੂੰ ਕਿੱਥੇ ਵੋਟਾਂ 'ਚ ਖੜੀ ਹੁੰਦਾ ਤਾਂ ਮੇਰੇ ਤਾਂ ਬਥੇਰਾ ਦਿਮਾਗ ਸੀਗਾ।
ਤੈਨੂੰ ਵੋਟ ਕੌਣ ਪਾਊ? ਤੈਨੂੰ ਤਾਂ ਮੈਂ ਨਹੀਂ ਪਾਉਂਦਾਗਾ।
ਖੋਖਲਾ ਕਰ
ਮੈਂ ਪਾਊਂਗਾ ਭਾਬੀ ਨੂੰ ਵੋਟ।
ਆਹ ਦੇਖ ਲੈ ਵੀ ਦੋ ਹੈਗੇ ਆ, ਮੈਨੂੰ ਪਾ ਦੇਣਗੇ ਵੋਟ।
ਫੇਰ ਦੋ ਵੋਟਾਂ ਕੀ ਮੈਂ ਨਹੀਂ ਘਰ ਦਾ
ਕਰ
ਹੋਰ
ਪਾਉਂਦਾ।
ਦਾਂਗੇ ਖਰੀ ਕੋਈ, ਓਏ ਹੋਰ ਪਵਾ ਦਾਂਗੇ ਵੋਟਾਂ ਦਾ ਵਾਧੂ।
ਸਾਰਾ ਪਿੰਡ ਪਾਊ। ਭਾਬੀ ਤੂੰ ਲੜਿਆ ਨਾ ਕਰ, ਸਾਰੀਆਂ ਵੋਟਾਂ ਤੇਰੇ ਬੰਨੀ।
ਬੇ ਹੁਣ ਮੈਂ ਕੋਈ ਨਾ ਵੋਟਾਂ 'ਚ ਹੀ ਉੱਠੂ, ਕੋਈ ਨਾ ਹੁਣ ਦੇਖੀ ਚੱਲੇ ਤੁਸੀਂ।
ਹੋਰ ਕਰਦੀ ਕਰਤਾ ਮੇਰੇ ਕੋਲੇ ਕੁਛ ਨਹੀਂ ਹੈਗਾ ਗਾ।
ਹਾਂ, ਆ ਕਬੂਤਰਾਂ ਵਾਸਤੇ ਬਥੇਰਾ ਕੁਛ ਆ ਤੇਰੇ ਕੋਲ।
ਫੇਰ
ਕੋਈ ਨਾ, ਤੁਹਾਡੇ ਘਰੇ ਸਭ ਕੁਛ ਹੈਗਾ ਤੇ ਕੋਈ ਨਾ, ਜੇ ਉੱਠ ਖੜੂ ਫੇਰ ਕੀ ਆ, ਬਥੇਰੀਆਂ ਵੋਟਾਂ ਪੈਣਗੀਆਂ ਇਹਨੂੰ।
ਕੋਈ ਨਾ ਚੋਣ ਨਿਸ਼ਾਨ ਮੈਂ ਰੱਖੂੰਗੀ, ਹੁਣ ਦੇਖੀ ਜਾਈ, ਸੋਚ ਕੇ ਰੱਖੂੰਗੀ, ਉਹ ਤੁਹਾਨੂੰ ਫੇਰ ਦੱਸੂੰਗੀ ਮੈਂ ਵੋਟਾਂ 'ਚ ਉੱਠੂ ਮੈਂ।
ਤੇਰਾ ਚੋਣ ਨਿਸ਼ਾਨ ਮੈਂ ਜਿੱਥੇ ਪਰਚੇ ਲਾਵੇਂਗੀ ਸਾਰੇ ਪਾੜ ਕੇ ਆਊਂ।
ਨੀ ਮੈਂ ਮਰ ਜਾਣੀ, ਘਰ ਦੇ ਜੋਗੀ ਲੰਕਾ ਢਾਹ ਦਿੰਦੇ ਆ ਭੈਣੇ, ਕੀ ਕਰਾਂ। ਵੇ ਭਾਗ ਜਾਵੇ, ਇਹਦੇ ਕੋਲੇ ਬਹਿ ਜਾਂਦੀ ਆ ਨਾ ਜਦੋਂ, ਇਹਨੇ ਮੇਰੀ ਗੱਲ ਤਾਂ ਇਹਨੇ ਮੰਨਣੀ ਨੀ, ਇਹਨੇ ਕਿੱਕਰ ਨੂੰ ਬੇਰੀ ਕਹਿਣਾ।
ਹਾਂ, ਐਂ ਕਰਦਾ ਇਹ ਤਾਂ ਪਹਿਲਾਂ ਤਾਂ ਸੁਭਾਅ ਇਹਨੂੰ ਤਾਂ ਫਿਰ ਐਂ ਬੋਲਦਾ।
ਹਾਂ, ਇਹ ਤਾਂ ਵਕੀਲਾਂ ਵਾਂਗੂ ਝਗੜਦਾ ਮੇਰੇ ਨਾਲ, ਕੀ ਕਰਾਂ ਮੈਂ ਇਹਦਾ।
ਹਾਂ,
ਤੇ ਤੂੰ ਨਹੀਂ ਉਹ ਕਰਦੀ, ਤੇਰੇ ਐਡੀ ਜੀਭ ਲੱਗੀ ਹੈ ਗਿੱਠ ਦੀ।
ਤੂੰ ਫਿਰ ਹੁਣ ਅਨਪੜ੍ਹ ਹੈ, ਪੜਿਆ ਹੋਇਆਗਾ ਕੁੜੇ।
ਨਹੀਂ, ਮੇਰੀਆਂ ਤਾਂ ਇਹਨੇ ਪੜੀਆਂ ਵੀ ਖੂਹ ਚ ਪਾਤੀਆਂ। ਉਹ ਦੇਖ ਲੈ, ਜਮਾ ਨਹੀਂ ਬੋਲਦੇ। ਇਹ ਵੀ ਕਹਿਣਗੇ ਘਰੇ ਜਾ ਕੇ ਵੀ ਕਿੰਨਾ ਬੋਲਦਾ ਗਾ ਇਹ।
ਫਿਰ ਤੈਨੂੰ ਨਹੀਂ ਪਤਾ ਵੀ ਬੰਦੇ ਆਏ ਨੇ ਇਹਦੇ ਕੋਲੇ।
ਹਾਂ ਭਾਬੀ, ਘਰੇ ਤਾਂ ਸਾਨੂੰ ਵੀ ਗਾਲਾਂ ਪੈਂਦੀਆਂ ਵੀ ਲੱਗਦਾ।
ਇਹ ਕੰਜਰੋ, ਤੁਸੀਂ ਤਾਂ ਆਪ ਇਹਦੇ ਨਾਲ ਦੇ ਹੋ। ਕੀ ਕਰਾਂ ਭੈਣੇ, ਇੱਕੋ ਵੇਲੋਂ ਵੱਡੇ ਹੋਏ ਨੇ ਤਾਂ ਤਿੰਨੇ। ਜਿਵੇਂ ਘਰੋਂ ਬਾਹਰੋਂ ਕੱਢੇ ਫਿਰਦੇ ਹੁੰਦੇ ਨੇ ਨਾ, ਐਂ ਫਿਰਦੇ ਰਹਿੰਦੇ ਨੇ ਸਾਰਾ ਦਿਨ।
ਚੱਲ ਚੱਲ ਚੁੱਪ ਕਰ ਜਾ, ਹੁਣ ਚਾਹ ਬਣਾ ਦੇ।
ਬਣਾ ਦਿੰਨੀ ਹੈਗੀ ਚਾਹ।
ਚਾਹ ਬਣਾ ਭਾਬੀ, ਘੈਂਟ ਜੀ, ਪੀ ਕੇ ਜਾਵਾਂਗੇ।
ਆਹੋ, ਘੈਂਟ ਜੀ ਚਾਹ ਪੀ ਕੇ ਫੇਰ ਵਗ ਜਾਓ ਗੇੜੀ ਦੇਣ, ਚੰਗਾ।
ਫੇਰ ਕਬੂਤਰ ਲੈ ਕੇ ਆਉਣਾ ਸੀ, ਜਾਂਦੇ ਅਸੀਂ ਉੱਥੇ ਜਾਂਦੇ ਹਾਂ ਬੱਪੀ ਵਾਲੇ ਮੋਰ ਕੋਲੇ, ਉੱਥੋਂ ਲਿਆਉਣੇ ਨੇ
ਬੱਪੀ ਨਾ ਮੋੜ ਪਿਆ।
ਕਬੂਤਰਾਂ ਵਾਲਾ, ਉਹ ਤੋਂ ਕਬੂਤਰ ਦਵਾ ਕੇ ਲਿਆਉਣੇ ਨੇ ਮੋਰ ਤੋਂ, ਬੱਪੀ ਵਾਲੇ ਤੋਂ।
ਆ ਤਾਂ ਹੱਸੀ ਜਾਂਦੀ ਰਹਿੰਦੀ ਆ ਤੇਰੀਆਂ ਗੱਲਾਂ ਤਾਂ।
ਨਹੀਂ, ਤੂੰ ਤਾਂ ਨਹੀਂ ਕੋਈ ਜਾਣਦੀ, ਫਿਰ ਹੁਣ ਆਪੇ ਲਿਆਊਗਾ, ਉਹ ਜਾਂਦਾ ਰਹਿੰਦਾ ਪਿੰਡਾਂ 'ਚ।
ਹੋਰ ਕੀ ਆ, ਬਣਾਉਣੀ ਆ ਚੰਗਾ ਚਾਹ ਮੈਂ।
ਓ
ਹਾਂ ਬੇ ਆਉਣੀ ਆ, ਚਾਹ ਪੀ ਲਈ?
ਉਰੇ ਆ, ਚਾਹ ਪੀ ਲਈ, ਆ ਜਾ ਉਰੇ ਆ,
ਆਉਣੀ ਆਉਣੀ ਆ।
ਆ ਜਾ।
ਬੇ ਆ ਗਈ, ਪੀ ਲਈ ਚਾਹ?
ਚਾਹ ਪੀ ਲਿਆ, ਭਾਂਡੇ ਤਾਂ ਲੈ ਜਾ ਕੇ ਮੱਖੀਆਂ ਬੈਠੀ ਜਾਂਦੀਆਂ ਨੇ।
ਬੇ ਚੱਕ ਲੈਨੀ ਆ, ਕੋਈ ਨਾ ਚੱਕ ਲੈਨੀ।
ਫੇਰ ਆ ਮੂਹਰੇ ਤੈਨੂੰ ਅੰਨੀ ਆ ਤੂੰ ਵੀ ਤੈਨੂੰ ਦੀਂਹਦਾ ਨੀ, ਭਾਂਡੇ ਚੱਕ ਲੈ ਮੈਂ।
ਬੇ ਐਂ ਤਾਂ ਬੋਲਦਾ ਹੁਣ ਸਾਰਾ ਦਿਨ ਅੰਨੀ ਅੰਨੀ ਕਰੀ ਜਾਂਦਾ, ਜਿੱਦੇ ਅੰਨੀ ਹੋ ਗਈ ਫਿਰ ਤੈਨੂੰ ਕਰਨਾ ਪਊ ਸਾਰਾ ਕੁਛ।
ਚਲੋ ਆ ਜਾ, ਆਪਾਂ ਗੇੜਾ ਦੇ ਆਉਂਦੇ ਆ ਉੱਧਰ।
ਹੋਰ ਮੈਂ ਕਰ ਲੂੰ ਆਪਦਾ ਆਪੀ,
ਆਹੋ ਕਰ ਲੇਗਾ, ਜਦੋਂ ਮੱਚੇ ਨਾ ਉੱਥੇ ਹੱਥ ਚੁੱਲ੍ਹੇ ਤੇ ਉਦੋਂ ਪਤਾ ਲੱਗੂ ਤੈਨੂੰ।
ਆਏ ਕੇ ਮੱਚ ਜਾਣਗੇ।
ਅਸੀਂ ਜਾਣਦਾ ਪਕਾਉਣ ਮੈਂ, ਤੂੰ ਜਾਣਾ ਆਪਦਾ ਪਿੰਡ ਵਗ ਜਾ।
9 ਕਿਲੋ। ਆਹੋ, ਰੋਟੀਆਂ ਪਕਾਉਣ ਜਾਣਦਾ ਤੂੰ, 2 ਦਿਨ ਹੀ ਲਾਹੇਗਾ, ਕੋਈ ਨਹੀਂ ਸਿਆਣਦਾ ਕਿਸੇ ਨੂੰ ਘਰ ਵਾਲੀ ਤੋਂ ਬਿਨਾਂ।
ਜਾਣਦਾ ਕਿਉਂ ਨਹੀਂ? ਮੈਂ ਆਪਦੇ ਅੰਦਰਲੇ ਘਰੇ ਬਾਗ ਨੂੰ ਉੱਥੇ ਖਾਇਆ ਕਰੂੰ।
ਅੰਦਰਲੇ ਘਰ ਵਾਲੇ ਤੈਨੂੰ ਕਿੰਨੇ ਕੁ ਦਿਨ ਖਵਾ ਲੈਣਗੇ? ਦੇਖ ਲੈ ਬਾਈ, ਐਂ ਕਰਦਾ, ਮਾੜਾ ਮੋਟਾ ਸਮਝਾ ਦਿਆ ਕਰੋ ਇਹਨੂੰ।
ਸਮਝਾਉਣੇ ਅਸੀਂ ਨਾ ਲੜਿਆ ਕਰ ਘਰੇ।
ਚੱਲ ਆਪਾਂ ਚੱਲਦੇ ਆਂ ਯਾਰ ਹੁਣ।
ਚਲੋ ਆ ਜਾਓ ਫਿਰ।
ਵਗ ਜੋ।
ਅਸੀਂ ਜਾਂਦੇ ਹਾਂ।
ਬੇ ਤੂੰ ਕਿੱਧਰ ਜਾਣਾ ਹੁਣ?
ਕੰਮ ਜਾ ਕੇ ਆਉਣਾ ਮੈਂ। ਮੈਂ ਇਹਨੂੰ ਕੰਮ ਜਾ ਕੇ ਆਉਣਾ, ਇਹਨਾਂ ਨੇ ਕਬੂਤਰ ਦਵਾ ਕੇ ਲਿਆਉਣਾ ਗਾ।
ਆ ਗਏ ਭਾਬੀ ਅਸੀਂ।
ਚੱਲ ਇਹ ਤਾਂ ਲੜੀ ਜਾਣਗੇ, ਚੱਲ ਚੱਲ ਆਪਾਂ ਇਹਨਾਂ ਦਾ ਤਾਂ।
ਸਾਰਾ ਦਿਨ ਤੇਰੇ ਨਾ ਮੁੱਕਿਆ ਕਬੂਤਰ ਕੋਈ ਵਗ।
ਨਾਲੇ ਆ ਕੁੜੀ ਨੂੰ ਤੋਰਦੀ।
ਆਹੋ, ਤੂੰ ਤਾਂ ਕੁੜੀ ਤੇ ਮੱਚੀ ਜਾਇਆ ਕਰ, ਕੋਈ ਨਾ ਵਗ ਜੂਗੀ ਕੁੜੀ।
ਕੋਈ ਨਾ।
ਛੱਡਿਆ ਹੀ ਨਾਲੇ ਉਹ ਮੋਟਰਸਾਈਕਲ ਲੈ ਆਈ ਉਹਨਾਂ ਨਾਲ, ਆਪਣੇ ਨਾਲ ਖਰਾਬ ਹੋਇਆ ਪਿਆ।
ਖਰਾਬ ਉਹ ਤੇਰੇ ਭਰਾ ਲੈ ਕੇ ਜਾਂਦੇ ਨੇ, ਉਹਨਾਂ ਨੇ ਰਗੜਿਆ ਉਹ।
ਵੇ ਚੰਗਾ, ਮੇਰੇ ਭਰਾਵਾਂ ਤੇ ਮੱਚਦਾ ਰਹਿੰਦਾ ਸਾਰਾ ਦਿਨ, ਨਾਲੇ ਉਹਨਾਂ ਨੂੰ ਨਾ ਕਿਹਾ ਕਰ ਕੁਛ, ਜਾ ਵਗ ਜਾ।
ਤਾਂ ਮੈਂ ਜਾਨਾ ਆਪਦਾ।
ਮੈਂ ਤਾਂ ਸਿੰਦਰ ਵਾਂਗੂ ਨਾ ਬੋਲ ਮਾਰ ਕੇ ਬੁਲਾ ਲੂ, ਵਿਆਹ ਜਾ ਰਿਆ ਨਹੀਂ ਆਈ ਲੋ।
ਕਿਹਦੇ ਨਾਲ ਆ ਗਈ ਕੁੜੇ?
ਸਤਿ ਸ੍ਰੀ ਅਕਾਲ ਮੰਮੀ, ਕਿਵੇਂ ਆ?
ਸ੍ਰੀ ਅਕਾਲ ਪੁੱਤ, ਕਿਹਦੇ ਨਾਲ ਆ ਗਈ?
ਮੈਂ ਤਾਂ ਉਹਨਾਂ ਦੀ ਰਾਹ ਆਈ ਜਾਂਦੀ ਸੀ, ਉਹਦੇ ਨਾਲ ਆ ਗਈ ਮੈਂ ਬੱਸ ਚੜ ਕੇ।
ਅੱਛਾ, ਫਿਰ ਮੈਂ ਤਾਂ ਆਉਂਦੀ ਸੀ ਹੁਣ।
ਚੱਲ ਫਿਰ ਮੈਂ ਤਾਂ ਰਹਿ ਜਾਂਦੀ ਆ ਮਾਮੇ ਹੋਰਾਂ ਕੋਲੇ।
ਚੱਲ ਚੰਗਾ, ਫਿਰ ਤੂੰ ਰਹਿ ਜਾ, ਫਿਰ ਮੈਂ ਜਾਂਦੀ ਆ।
ਹੋਰ ਮੈਂ ਰਹਿ ਜੂੰਗੀ। ਤੇ ਮਾਮੀ ਕਿੱਧਰ ਗਈ?
ਮਾਮੇ ਨਾਲ ਡੇਕਾ ਥੱਲੇ ਬੈਠੀ ਆ।
ਚੱਲ ਮੈਂ ਜਾਂਦੀ ਆ, ਚੰਗਾ।
ਲੈ, ਆਹ ਕਿੱਧਰੋਂ ਤੁਰੀ ਆਉਂਦੀ ਆ?
ਸਤਿ ਸ੍ਰੀ ਅਕਾਲ ਮਾਮੀ,
ਹੋਰ ਇਹ ਤਾਂ ਆ ਗਈ, ਮੈਂ ਤਾਂ
ਸਤਿ ਸ੍ਰੀ ਅਕਾਲ।
ਕਿਵੇਂ ਆ?
ਜਾਂਦੀ ਸੀ ਤੇ ਫੇਰ ਆ ਗਈ ਫਿਰ ਹੁਣ।
ਹਾਂ ਠੀਕ ਹੈ। ਮੈਂ ਤਾਂ ਨਹੀਂ, ਤੂੰ ਕੱਲੀ ਕਿੱਧਰ ਆ ਗਈ?
ਮੈਂ ਤਾਂ ਉਹ ਸਾਡੇ ਨਾ ਪਿੰਡ ਦੀ ਕੁੜੀ ਆਈ ਜਾਂਦੀ ਸੀ, ਉਹਦੇ ਨਾਲ ਚੜਿਆ ਹੀ। ਮੈਂ ਕਿਹਾ ਚੱਲ 4 ਦਿਨ ਮੈਂ ਵੀ ਲਾ ਆਉਂਦੀ ਆ ਮਾਮੇ ਹੋਰਾਂ ਕੋਲੇ।
4 ਦਿਨ ਤਾਂ ਲਾ ਆਉਣੀ ਆ, ਤੇਰੀ ਮਾਂ ਨਾਲ ਆ ਜਾਇਆ ਕਰਨ ਨਾਲੇ, ਐਵੇਂ ਨਾ ਜਾਇਆ ਕਰ ਕਿਸੇ ਨਾਲ ਕੱਲੀ।
ਕੋਈ ਇਹ ਮੈਂ ਲੈ ਕੇ ਨਹੀਂ ਆਉਂਦੀ, ਇਹ ਕਹਿੰਦੀ ਮੇਰੇ ਘਰੇ ਕੰਮ ਦਾ ਔਖਾ ਹੋ ਜੂ।
ਹੋਰ ਇਹ ਕੱਲੀ ਆ ਗਈ, ਲੈ ਲੈਣ ਆ ਗਈ ਲੈ ਮੈਨੂੰ।
ਕੰਮ ਦਾ ਤਾਂ ਔਖਾ ਹੋ ਜੂ ਪੁੱਤ, ਮੈਂ ਤੈਨੂੰ ਐ ਨਹੀਂ ਕਹਿੰਦੀ, ਅੱਜ ਕੱਲ ਟਾਈਮ ਨਹੀਂ ਹੈਗਾ, ਐਵੇਂ ਨਹੀਂ ਜਾਈਦਾ ਹੁੰਦਾ ਕਿਸੇ ਨਾਲ।
ਇਹ ਤਾਂ ਗੱਲ ਸਹੀ ਹੈ ਤੇਰੀ ਮਾਮੀ।
ਹੋਰ ਹੁਣ ਨਾਲੇ ਤੇਰਾ ਮਾਮਾ ਲੜੂਗਾ, ਉਹਨੂੰ ਪਤਾ ਲੱਗ ਗਿਆ ਜੇ ਕੱਲੀ ਆਈ ਆ।
ਕੋਈ ਨਾ, ਉਹਨੂੰ ਕਹਿਦੀ ਵੀ ਇਹਦਾ ਪਿਓ ਛੱਡ ਕੇ ਗਿਆ ਗਾ।
ਤੂੰ ਹੀ ਕਹਿੰਦੀ, ਮੈਂ ਤਾਂ ਕੋਈ ਕਹਿੰਦੀ ਨਹੀਂ, ਮੈਨੂੰ ਤਾਂ ਡਰ
ਮੈਂ ਕਹਿ ਦਿੰਦੀ ਆ।
ਤੇ ਫਿਰ ਮੈਂ ਜਾਵਾਂ ਹੁਣ?
ਲੱਗਦਾ। ਹਾਂ ਸੱਚ, ਹਾਂ ਮੈਂ ਤੈਨੂੰ ਛੱਡ ਕੇ ਆਉਣੀ
ਤੂੰ ਛੱਡਿਆ ਮੈਨੂੰ ਫਿਰ।
ਜਾਂਦੀ ਆ ਨੀ ਮੈਂ,
ਆ, ਚੱਲ।
ਹੋਰ ਫਿਰ ਤੂੰ ਰਹਿ, ਫੇਰ ਤੇਰੀ ਮਾਮੀ ਕਹੀ ਤੂੰ 4 ਦਿਨ ਛੱਡ ਕੇ ਆ।
ਤੂੰ ਵੀ ਰਹਿ ਜਾਂਦੀ ਅੱਜ। ਚੱਲ ਮੈਂ ਰਹਿ।
ਆਹੋ ਤੂੰ ਰਹਿ ਲੈ, ਨਾਨਕਿਆਂ ਹੁਣ ਦੁੱਧ ਪੀ ਕੇ ਮੋਟੀ ਹੋ ਜਾਏਂਗੀ ਪੂਰਾ।
ਹੋਰ ਪਿੱਛੇ ਉਹ ਤੇ ਪੀਂਦੀ ਨੀ, ਦੁੱਧ ਤਾਂ ਬਥੇਰਾ ਸਾਡੇ, ਪੀਂਦੀ ਨੀ ਹੈਗੀ।
ਆਹ ਕੀ ਫਰਕ
ਇਹ ਤਾਂ ਚੂੜੀਆਂ ਮੇਰੀ ਮਾਂ ਨੇ ਲੈ ਕੇ ਦਿੱਤੀਆਂ ਸੀ, ਸਾਰੀਆਂ ਟੁੱਟ ਗਈਆਂ, ਇੱਕ ਰਹਿ ਗਈ।
ਤੇਰੀ ਮਾਂ ਆਪ ਤਾਂ ਪਾਉਂਦੀ ਨੀ ਹੈਗੀ, ਤੈਨੂੰ ਲਿਆ ਦਿੰਦੀ।
ਮੈਂ ਤਾਂ ਪਾਂਗਾ ਨੀ ਭਾਬੀ ਕਦੇ।
ਲਾ ਆਈ,
ਤੂੰ ਮੈਨੂੰ ਦੱਸਿਆ ਨਹੀਂ ਹੈਗਾ ਸੱਚ, ਉਹਨਾਂ ਤੋਂ ਪਵਾ ਦਿੰਦੀ ਮੈਂ ਤੇਰੇ ਚੂੜੀਆਂ।
ਲਾ ਆਈ, ਇਹ ਆਉਂਦੀ ਹੋਈ ਕਹਿੰਦੀ ਭੇੜੀਆਂ ਲੈ ਲਓ ਕੱਲਾ।
ਚੱਲ ਕੋਈ ਨਾ, ਮੈਂ ਤਾਂ ਫਿਰ ਘੱਟ ਪਾਉਣੀ ਚੂੜੀ।
ਚੱਲ ਚੰਗਾ, ਐਂ ਕਰ ਕੋਮਲ, ਤੂੰ ਚੱਲ ਅੰਦਰ ਹੈ,
ਤੇ ਮੈਂ ਤਾਂ ਜਾਂਦੀ ਆ ਫਿਰ।
ਚੰਗਾ ਮਾਮੀ, ਮੈਂ ਜਾਂਦੀ ਆ।
ਮੈਂ ਚੱਲਦੀ ਹਾਂ ਤੈਨੂੰ ਛੱਡ ਕੇ ਆਉਣੀ, ਤੇਰੀ ਮਾਂ ਨੂੰ ਚੜਾਇਆ ਮੈਂ।
ਮਾਮਾ ਕਿੱਧਰ ਗਿਆ?
ਨਹੀਂ ਮਾਮਾ ਤੇਰਾ ਇੱਥੇ ਹੀ ਫਿਰਦਾ ਹੋਊ, ਮਾਮਾ ਆ ਜਾਊਗਾ ਹੁਣ ਮੈਨੂੰ।
ਚੱਲ ਉੱਥੇ ਬਹਿ ਜਾਂਦਾ, ਤੈਨੂੰ ਆ ਕੇ ਚਾਹ ਕਰਕੇ ਦੇਊਗੀ ਇਹ।
ਚੱਲ ਚੰਗਾ ਮਾਮੀ, ਚੰਗਾ ਚੰਗਾ ਚੰਗਾ।
ਮੈਨੂੰ ਚੜਾ ਕੇ ਆਉਂਦੀ ਹੈ। ਚੰਗਾ
ਚੱਲ ਉਹਨਾਂ ਨੂੰ ਜੱਗੀ ਨੂੰ ਕਹਿ ਦੂੰਗੀ ਮੋਟਰਸਾਈਕਲ ਤੇ ਛੱਡ ਆਊਗਾ ਤੈਨੂੰ, ਅੱਡਾ ਦੂਰ ਪੈਂਦਾ।
ਚੰਗਾ, ਫਿਰ ਆ ਜਾ।
ਕੁੜੇ ਇਹਨਾਂ ਦਾ ਕੋਈ ਵੀ ਨਹੀਂ ਦਿਸਦਾ, ਪਤਾ ਨਹੀਂ ਕਿੱਧਰ ਗਏ ਆ ਸਾਰੇ। ਭਾਬੀ ਨੂੰ ਵੀ ਨਾ ਮਿਲਿਆ ਦਿਖਦਾ ਗਾ। ਉਹ ਹੁੰਦੀ ਆ ਕੁੜੇ ਭਾਬੀ।
ਲੈ ਮਮਤਾ ਬੈਠੀ ਆ ਹੁਣ।
ਹੋਰ ਭਾਬੀ ਭੂਆ ਨੂੰ ਚੜਾਉਣ ਗਈ ਸੀ?
ਨਹੀਂ ਹੋਰ ਉਹਨੂੰ ਚੜਾ ਕੇ ਆਈ ਆ। ਚੱਲ ਉਹਨੂੰ ਜੱਗੀ ਨੂੰ ਕਿਹਾ ਸੀਗਾ ਮੈਂ ਮੋਟਰਸਾਈਕਲ ਤੇ ਛੱਡਿਆ ਮੈਂ ਛੋਟੇ ਵਾਲੇ ਤੇ, ਤੇ ਸਾਡੇ ਵਾਲੇ ਦੀ ਨਾ ਕਿੱਕ ਜਿਹੀ ਟੁੱਟੀ ਪਈ ਹੈਗੀ ਉਹਦੀ। ਹੋਰ ਉਹ ਸੈਲਫ ਸਟਾਰਟ ਹੁੰਦਾ ਨੀ।
ਹੋਰ ਵਧੀਆ ਭਾਬੀ ਭੂਆ?
ਹਾਂ ਹਾਂ ਵਧੀਆ ਮਮਤਾ ਬਾਗੀ ਉਹ ਤਾਂ ਕਈ ਦਿਨ ਲਾ ਗਈ ਵਧੀਆ। ਤੇ ਹੁਣ ਕੁੜੀ ਆ ਰਹੀ ਹੈ ਸੱਚ, ਕੋਮਲ ਆ ਰਹੀ ਹੈਗੀ ਅੰਦਰ।
ਅੱਛਾ, ਕੋਮਲ ਆ ਰਹੀ ਹੈ।
ਹਾਂ, ਉਹ ਆਪਦੀ ਸਹੇਲੀ ਸਹੂਲੀ ਨਾਲ ਆਈ ਹੋਊਗੀ ਤੇ ਮੈਂ ਚੜਾ ਆਈ। ਮੈਂ ਕਿਹਾ ਨਹੀਂ ਕਿ ਭੈਣੇ ਆਇਆ ਹਨਾ, ਦੇਖ ਮਮਤਾ ਤੈਨੂੰ ਪਤਾ ਹੀ ਹੈਗਾ, ਮਸਾਂ ਆਉਂਦੀ ਹੈ ਵਿਚਾਰੀ, ਉਹ ਕਿਹੜਾ ਰੋਜ਼ ਹੀ ਆਉਂਦੀ ਹੈਗੀ।
ਹੂੰ। ਮਸਾਂ ਵਿਚਾਰੀ।
ਕਿੰਨੇ ਟਾਈਮ ਬਾਅਦ ਆਈ ਸੀ ਦੇਖ ਲੈ ਹੁਣ ਤਾਂ।
ਹੋਰ।
ਮੈਨੂੰ ਪਤਾ ਹੀ ਹੁੰਦਾ ਹੈਗਾ ਆਪਣੇ ਤਾਂ ਹਨਾ, ਹੁਣ ਤਾਂ ਡੇਕਾਂ ਜੇ ਵਧੀਆ ਨੇ, ਸਾਰਾ ਦਿਨ ਥੱਲੇ ਬੈਠੇ ਰਹਿੰਦੇ ਆ ਇਹਨਾਂ ਦੇ।
ਹਾਂ ਭਾਬੀ, ਵਧੀਆ ਛਾਂ ਸੀ ਤੇ ਹਵਾ ਵੀ ਵਧੀਆ।
ਤੇ ਚਾਹ ਚੂਹ ਬਣਾ ਕੇ ਪੀਏ।
ਹਾਂ ਪੀ ਆਈ ਭਾਬੀ।
ਤੇਰੀ ਮਾਂ ਕਿੱਥੇ ਗਈ ਇੰਨੇ?
ਮੇਰੀ ਮਾਂ ਤਾਂ ਉਹ ਗਈ ਹੈ ਸਮਾਨ ਜਿਹਾ ਲੈਣ।
ਤੂੰ ਉਹਦੇ ਕੱਪੜੇ ਸਿਉਣ ਲੱਗ ਗਈ ਸੀ ਸੱਚ, ਲੱਗ ਗਈ ਸੀ ਸਿਉਣ?
ਹਾਂ ਭਾਬੀ, ਮੈਂ ਸਿਆਣ ਲੈਣੀ ਆ ਵਧੀਆ।
ਮੈਂ ਮੇਰਾ ਬਣਾ ਦੇ ਇੱਕ ਸੂਟ।
ਬਣਾ ਦੂੰਗੀ ਭਾਬੀ, ਫੜਾ ਦੀ।
ਚੰਗਾ ਫੜਾਉਂਗੀ। ਤੇ ਤੇਰੀ ਭੂਆ ਦਾ ਸਿਉਂ ਦਿੰਦੀ ਸਮਗਾ ਤੇ ਸਮਿਆ ਕੇ ਪਾ ਕੇ ਲੈ ਜਾਂਦੀ, ਗਾਹਾਂ ਪਤਾ ਨਹੀਂ ਪਾਊਗੀ ਕਿ ਨਾ ਉੱਥੇ ਸਮਿਆ ਕੇ।
ਲੈ ਭੂਆ ਕਹਿ ਦਿੰਦੀ ਭੂਆ, ਮੈਂ ਸਿਉਂ ਦਿੰਦੀ।
ਹੋਰ ਚੱਲ ਕੋਈ ਨਾ, ਜਿੱਦੇ ਫੇਰ ਆਈ ਉਹਦੇ ਸੂਟ ਲੈ ਕੇ ਜਾਊਂ ਉਹਨੂੰ ਨਵਾਂ, ਉਹਦੇ ਸਮਿਆ ਕੇ ਤੂੰ ਪਾ ਲਈ।
ਹਾਂ ਹਾਂ, ਚੱਲ ਜਾਊਂਗੀ।
ਤੂੰ ਬਣਾ ਕੇ ਦੇ ਦੀ ਚੰਗਾ, ਤੈਨੂੰ ਸਮਿਆਈ ਦੇ ਦੂੰਗੀ ਕੋਈ ਨਾ ਜਾ।
ਚੰਗਾ ਨਾ ਨਾ, ਕੋਈ ਨੀ ਭਾਬੀ, ਸਮਾਈ ਨਹੀਂ।
ਹੋਰ ਐਂ ਕਰ ਚੰਗਾ, ਆਓ ਨਾ ਕੋਮਲ ਆ ਰਹੀ ਹੈ ਸਾਡੀ, ਤੇਰੀ ਭੂਆ ਦੀ ਕੁੜੀ।
ਹਾਂ ਭਾਬੀ, ਮੈਂ ਉਹਨੂੰ ਮਿਲ ਕੇ ਆਉਂਦੀ।
ਆ ਹੋ ਜਾ ਉਹਨੂੰ ਮਿਲੇ, ਨਾਲੇ ਜੱਸ ਬੈਠੀ ਅੰਦਰ, ਚਾਹ ਚੂਹ ਪੀ ਲਓ।
ਚੰਗਾ ਭਾਬੀ।
ਹਾਂ ਕਿਹੜੀ ਤੁਰੀ ਆਉਂਦੀ ਆ? ਅੱਛਾ ਕਰਮਜੀਤ ਆਈ ਜਾਂਦੀ ਆ। ਆ ਜਾ ਆ ਜਾ ਕਰਮਜੀਤ।
ਕਿਵੇਂ ਨੀ ਭੈਣੇ Shamko?
ਨਹੀਂ ਵਧੀਆ, ਤੂੰ ਦੱਸ ਕਿਵੇਂ ਆ?
ਵਧੀਆ ਭੈਣੇ।
ਨਹੀਂ ਤੂੰ ਤਾਂ ਭੈਣੇ ਘਰੇ ਹੀ ਨਹੀਂ ਖੜਦੀ। ਅੱਜ ਵੀ ਮੇਰੇ ਕੋਲ ਤਾਂ ਆ ਗਈ, ਲਾਈਟ ਨਹੀਂ ਹੈਗੀ, ਮੈਨੂੰ ਪਤਾ ਹੀ ਹੈਗਾ ਵੀ ਹੁਣ ਇੱਥੇ ਹਵਾ ਹਵਾ ਲੈ ਲੈਣੀ।
ਨਹੀਂ ਨਾ, ਮੈਂ ਤਾਂ ਹੁਣੇ ਸਕੂਲੋਂ ਆਈ ਸੀ, ਆਉਂਦੀ ਆਉਂਦੀ ਨੂੰ ਭੈਣੇ ਬੁਖਾਰ ਹੋ ਗਿਆ।
ਸਕੂਲੋਂ?
ਹਾਂ, ਸਕੂਲੋਂ ਆਈ।
ਨਾ ਸਕੂਲ ਤੋਂ ਹੁਣ ਪੜਨ ਲੱਗ ਗਈ ਲੈ।
ਨਾ, ਮੈਂ ਮਿਡ ਡੇ ਮੀਲ 'ਚ ਕੰਮ ਕਰਦੀ ਹਾਂ।
ਹਾਂ ਅੱਛਾ, ਖਾਣਾ ਬਣਾਉਣੀ ਆ ਉੱਥੇ।
ਖਾਣਾ ਬਣਾਉਂਦੀ ਹਾਂ।
ਤੇ ਫਿਰ ਨਾਲੇ ਤੂੰ ਗੋਹਾ ਸੁੱਟਣ ਜਾਂਦੀ ਹੁੰਦੀ ਸੀ ਉਹਨਾਂ ਦੇ ਪੂਰਨ ਕੇ।
ਹਾਂ ਭੈਣੇ, ਤੈਨੂੰ ਪਤਾ ਹੀ ਆ ਘਰਾਂ ਦਾ, ਉਦੋਂ ਸਿੱਟਦੀ ਸੀ, ਫਿਰ ਮੈਨੂੰ ਕਿਸੇ ਨੇ ਸਕੂਲ ਚ ਲਾਤਾ, ਹੁਣ ਮੈਨੂੰ ਕਾਫੀ ਟਾਈਮ ਹੋ ਗਿਆ ਲੱਗੀ ਨੂੰ ਸਕੂਲ 'ਚ।
ਅੱਛਾ ਫਿਰ ਤਾਂ ਤੈਨੂੰ ਵਧੀਆ ਚੱਲ ਵਾਹਵਾ ਦੇ ਦਿੰਦੇ ਪੈਸੇ ਪੂਸੇ।
ਬਸ 5000 ਹੀ ਹੈ, ਟਾਈਮ ਪਾਸ ਹੋ ਜਾਂਦਾ ਭੈਣੇ।
ਚੱਲ 5000 ਤਾਂ ਵਧੀਆ ਗਾ, ਨਾਲੇ ਆਇਆ ਗੋਹਾ ਸਿੱਟੇਂਗੇ ਸਿਰ ਗੰਜਾ ਹੋਊਗਾ। ਹੈਂ ਚੱਲ ਵਧੀਆ, ਸਕੂਲ 'ਚ ਨਾਲੇ ਮਾੜੀ ਮੋਟੀ ਬੋਲਣ ਦੀ ਨੌਲੇਜ ਆ ਜਾਂਦੀ ਹੈ।
ਹੋਰ ਭੈਣੇ, ਤੈਨੂੰ ਪਤਾ ਹੀ ਆ ਮਸਾਂ ਮਾੜੀ ਸੁਰਤ ਜੀ ਆਈ ਆ ਮੈਨੂੰ ਤਾਂ ਹੁਣ।
ਹਾਂ ਸਹੀ ਗੱਲ ਆ।
ਤੇ ਆਪਣੀ ਨਣਦ ਆ ਰਹੀ ਸੀ।
ਲੈ ਹੋਰ ਹੁਣ ਤਾਂ 2 ਦਿਨ ਹੋ ਗਏ ਆਈ ਨੂੰ, ਤੂੰ ਤਾਂ ਫਿਰ ਤੜਕੇ ਵਗ ਜਾਂਦੀ ਆ ਗੋਹਾ ਕੂੜਾ ਸਿੱਟਣ।
ਹੋਰ ਮੈਨੂੰ ਲੱਗਿਆ ਸਵੇਰੇ, ਮੈਂ ਕਿਹਾ ਲੈ ਮੈਂ ਮਿਲ ਕੇ ਆਉਣੀ, ਫਿਰ ਮੇਰਾ ਟਾਈਮ ਹੋ ਗਿਆ, 8 ਵੱਜ ਗਏ, ਮੈਂ ਲੰਘ ਗਈ।
ਉਹ ਵੀ ਕਹੀ ਜਾਂਦੀ ਸੀ, ਕਹਿੰਦੀ ਆ ਕਿ ਪਤਾ ਨਹੀਂ, ਕਹਿੰਦੀ ਤੁਸੀਂ ਬੋਲਦੀਆਂ ਨਹੀਂ ਹੈਗੀਆਂ ਭਾਬੀ। ਮੈਂ ਕਿਹਾ ਨਾ ਬੋਲਦੀ ਬੋਲਦੀ ਤੇ ਕਿਉਂ ਨਹੀਂ, ਮੈਂ ਅਸੀਂ ਤਾਂ ਕਦੇ ਊਂ ਹੀ ਨਹੀਂ ਲੜੀਆਂ ਹੈਗੀਆਂ।
ਹਾਂ, ਟਾਈਮ ਹੀ ਨਹੀਂ ਲੱਗਿਆ ਨੀ Shamko ਭੈਣੇ ਮੈਨੂੰ ਤਾਂ।
ਚੱਲ ਕੋਈ ਨਾ, ਕਦੇ ਫੇਰ ਮਾਰ ਲੂ ਗੇੜਾ, ਫੇਰ ਮਿਲ ਜੂਗੀ। ਤੇ ਅੱਜ ਤੜਕੇ ਸੱਚ ਕੱਪੜੇ ਧੋਈ ਜਾਂਦੀ ਸੀ, ਜੱਸ ਦਾ ਸਿਰ ਜਾ ਬਾਹਲਾ ਦੁਖੀ ਜਾਂਦਾ ਸੀ।
ਅੱਛਾ।
ਹੋਰ ਉਹ ਕਹਿੰਦੀ ਮੇਰੀ ਮਾਂ ਤਾਂ ਕਹਿੰਦੀ ਕਿ ਗਈ ਹੋਈ ਆ ਕਹਿੰਦੀ, ਫਿਰ ਉਹਨੂੰ ਮੈਂ ਗੋਲੀ ਦਿੱਤੀ, ਮੈਂ ਕੱਪੜੇ ਆਪ ਧੋਤੇ।
ਅੱਛਾ।
ਮੈਂ ਕਿਹਾ ਚੱਲ ਕੋਈ ਨਾ ਤੂੰ ਪੈ ਜਾ। ਤੇ ਹੁਣ ਸੱਚ ਉਹਨੂੰ ਛੱਡਣ ਗਈ ਸੀ, ਉਧਰੋਂ ਕੁੜੀ ਆ ਗਈ ਉਹਦੀ।
ਤੇ ਭੈਣੇ ਤੁਹਾਡੇ ਤਾਂ ਆਪ ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ, ਹਨਾ, ਬਾਹਲੇ ਆਉਂਦੇ ਆ ਹਨਾ।
ਨਹੀਂ ਤੈਨੂੰ ਪਤਾ ਹੀ ਬਾਹਲੇ ਆਉਂਦੇ ਨੇ ਭੈਣੇ, ਤੈਨੂੰ ਪਤਾ ਹੀ ਹੈ। ਤੁਹਾਡੇ ਤਾਂ ਆਪ ਆ ਰਹੀ ਸੀ ਉਹਦੇ।
ਨਹੀਂ, ਉਹ ਕੌਣ ਸੀ? ਤੇਰੇ ਚਾਚੇ ਦੀ ਕੁੜੀ ਸੀ ਉਹ?
ਨਹੀਂ, ਮੇਰੇ ਚਾਚੇ ਦੀ ਕੁੜੀ ਸੀ।
ਨਹੀਂ, ਜਮੀ ਤੇਰੇ ਤੇ ਮੜੰਗਾ ਸੀ ਭੈਣੇ ਉਹਦਾ।
ਹਾਂ ਭੈਣੇ, ਮੇਰੇ ਭਣੋਈਆ ਵੀ ਆਇਆ ਸੀ, ਜਵਾਕ ਵੀ ਆਏ ਸੀ।
ਅੱਛਾ।
ਹਾਂ, ਮੇਰੇ ਪਤਾ ਲੈਣ ਹੀ ਆਏ ਸੀ। ਸੱਟ ਵੱਜ ਗਈ ਸੀ ਮੇਰੇ।
ਠੀਕ ਹੈ। ਅੱਛਾ ਅੱਛਾ, ਚੱਲ ਵਧੀਆ ਭੈਣੇ। ਚੱਲ ਹੁਣ ਮਾਰ ਲਿਆ ਕਰ ਗੇੜਾ, ਤੂੰ ਤਾਂ ਜਮੀ ਨੀ ਪੁੱਛਦੀ ਦੱਸਦੀ ਹੈਗੀ ਕੋਈ ਹਾਲ ਚਾਲ, ਕੋਈ ਦੁੱਖ ਸੁੱਖ।
ਨਹੀਂ ਕੀ ਕਰਾਂ, ਸਵੇਰੇ ਵਗ ਜਾਂਦੀ ਆ, ਸ਼ਾਮ ਨੂੰ ਦੁਪਹਿਰੇ ਆਉਣੀ ਆ ਤਾਂ ਪਸ਼ੂ ਪਸਾਰੇ ਦਾ ਹੋ ਜਾਂਦਾ, ਟਾਈਮ ਹੀ ਨਹੀਂ ਲੱਗਦਾ ਹੈਗਾ।
ਹੋਰ ਨਹੀਂ, ਆ ਕੀ ਲਿਆਂਦਾ ਇੱਧਰ ਬਾਹਰ ਇੱਧਰ ਵੀ ਜਾਂਦੇ ਕੀ ਮਾਰ ਗਿਆ, ਕੀ ਮਾਰ ਗਿਆ ਨੀ ਕੀ।
ਇਹ ਪਾਣੀ
ਨਹੀਂ, ਮੈਂ ਤਾਂ ਇੱਥੇ ਬੈਠ ਕੇ ਰੰਗਾ ਰੰਗ ਪ੍ਰੋਗਰਾਮ ਦੇਖਦੀ ਹਾਂ, ਕੋਈ ਇੱਧਰ ਨੂੰ ਟੱਪ ਜਾਂਦਾ, ਕੋਈ
ਵਧੀਆ ਭੈਣੇ, ਵਧੀਆ ਸ਼ੱਕ ਰੌਣਕ ਲਾਈ ਰੱਖਦੀ ਆ, ਵਿੱਚ ਬੈਠੀ ਰਹਿੰਦੀ ਟੇਕਾਂ ਥੱਲੇ।
ਨਹੀਂ ਰੌਣਕ ਆਹ ਤਾਂ ਵਧੀਆ ਭੈਣੇ, ਰੌਣਕ ਲੱਗ ਜਾਂਦੀ ਹੈ।
ਹਾਂ,
ਤੂੰ ਵੀ ਬਿੰਦ ਝੱਟ ਬਹਿ ਜਾ ਕਰ। ਤੂੰ ਕਹਿੰਦੇ ਬਾਹਰਲੀ ਹਵਾ ਚੰਗੀ ਹੁੰਦੀ ਹੈ।
ਕੀ ਹੁੰਦੀ ਆ ਭੈਣੇ, ਕਹਿੰਦੇ ਹੋਰ ਟਾਈਮ ਹੀ ਨਹੀਂ ਲੱਗਦਾ, ਕੀ ਕਰਾਂ, ਥੱਕ ਕੇ ਡਿੱਗਦੀ ਆ।
ਹੋਰ ਬਿਮਾਰੀਆਂ ਬਿਮਾਰੀਆਂ ਨਹੀਂ। ਸੱਚ ਤੇਰੀ ਲੱਤ ਜੀ ਨੂੰ ਕੀ ਹੋ ਗਿਆ ਸੀ ਉਦੋਂ?
ਠੀਕ ਆ ਭੈਣੇ, ਸੱਟ ਲੱਗ ਗਈ ਸੀ, ਆਪਰੇਸ਼ਨ ਹੋਇਆ ਮੇਰਾ।
ਹੁਣ ਤਾਂ ਵਧੀਆ ਤੁਰਦੀ ਆ ਹਨਾ ਤੂੰ?
ਹਾਂ, ਥੋੜੀ ਮੋਟੀ ਤਕਲੀਫ ਹੈਗੀ ਆ, ਠੀਕ ਆ ਹੁਣ।
ਕੀ ਇਹਦਾ ਆਪਰੇਸ਼ਨ ਕਰਾਇਆ?
ਆਪਰੇਸ਼ਨ ਹੋਇਆ ਭੈਣੇ।
ਚੱਲ ਕੋਈ ਨਾ, ਹੁਣ ਦੇਖ ਕੇ ਤੁਰਿਆ ਕਰ ਤੂੰ। ਪਹਿਲਾਂ ਭੈਣੇ ਗੋਹਾ ਕੂੜਾ ਸਿੱਟਦੀ ਸੀ, ਉਹਦਾ ਕਰਕੇ ਹੁਣ ਲੱਤਾਂ ਬਾਹਲੀਆਂ ਦੁਖਦੀਆਂ ਸੀ ਤੇਰੀਆਂ।
ਹੋਰ।
ਆਪ ਹੀ ਬੱਠਲ ਬੁੱਠਲ ਚੱਕ ਲੈਨੀ ਆ। ਚੱਲ ਆ ਤਾਂ ਵਧੀਆ ਕੰਮ, ਸਕੂਲ 'ਚ ਤਾਂ ਸੌਖਾ ਹੋਊ ਕੰਮ ਹਨਾ।
ਹਾਂ, ਸੌਖਾ ਭੈਣੇ, ਵਧੀਆ, ਨਾਲੇ ਜਵਾਕਾਂ ਨੂੰ ਥੋੜਾ ਦਾਲ ਪਾਣੀ ਨਾਲ ਵਧੀਆ ਟਾਈਮ ਪਾਸ ਹੁੰਦਾ, ਮੁਲਾਜ਼ਮਾਂ 'ਚ ਰਹਿੰਦੇ ਆ ਭੈਣੇ।
ਨਹੀਂ, ਅੱਜ ਕੀ ਬਣਾਇਆ ਸੀ ਸੱਚ, ਐਂ ਤਾਂ ਦੱਸ ਦੇ ਮੈਨੂੰ ਸਕੂਲ 'ਚ।
ਨਹੀਂ, ਅੱਜ ਤਾਂ ਭੈਣੇ ਸਾਡੇ ਰੋਟੀ ਸਬਜ਼ੀ ਬਣੀ ਸੀ, ਆਲੂ ਛੋਲੇ ਬਣੇ ਸੀ, ਰੋਟੀ ਬਣੀ ਸੀ।
ਹਾਂ, ਨਹੀਂ ਐਂ ਕਰੀ ਸੱਚ, ਮੈਨੂੰ ਤਾਂ ਸਕੂਲ ਵਾਲੇ ਚੌਲ ਵਾਲੇ ਸਵਾਦ ਲੱਗਦੇ ਆ, ਜਿੱਦਾਂ ਤੂੰ ਬਣਾਏ ਉਦੋਂ ਲਿਆ ਕੇ ਦੇ।
ਨਹੀਂ ਭੈਣੇ, ਕੱਲ ਨੂੰ ਵੀਰਵਾਰ ਆ ਭੈਣੇ, ਕੱਲ ਨੂੰ ਲਿਆ ਕੇ ਦੇਊਂਗੀ।
ਹੈਂ?
ਹਾਂ ਹਾਂ, ਦਿਨ ਰੱਖੇ ਹੁੰਦੇ ਆ, ਜੇ ਭੈਣੇ ਬਚ ਜੇ ਖਾਣਾ ਤਾਂ ਲੈ ਵੀ ਆਉਂਦੇ ਆ, ਕਦੀ ਕਦੀ ਲੱਗ ਵੀ ਜਾਂਦਾ ਫਿਰ।
ਅੱਛਾ, ਇਹ ਦਿਨ ਰੱਖੇ ਹੁੰਦੇ ਵੀ ਆਹ ਦਿਨ। ਠੀਕ ਹੈ। ਹਾਂ, ਅੱਛਾ, ਚੱਲ ਕੋਈ ਨਾ।
ਕੱਲ ਨੂੰ ਲਿਆ ਕੇ ਦਊਂ ਤੇਰੇ ਜੋਗਾ ਭੈਣੇ।
ਆਹੋ, ਮੈਨੂੰ ਥੋੜੇ ਜਿਹੇ ਲਿਆ ਦੀ ਚੌਲ ਨਾਲੇ ਕੜੀ, ਚੰਗਾ।
ਚੰਗਾ ਚੰਗਾ ਭੈਣੇ, ਲਿਆ ਦੂੰਗੀ।
ਹਾਂ, ਚੰਗਾ। ਤੇ ਹੋਰ?
ਨਹੀਂ ਜਾਨੀ ਆ ਭੈਣੇ, ਉਹ ਤੇਰਾ ਬਾਈ ਆ ਰਿਹਾ ਅੱਜ, ਉਹ ਵੀ ਘਰੇ ਹੀ ਸੀਗਾ। ਅੱਜ ਗਿਆ ਨੀ ਕੰਮ ਤੇ, ਕਹਿੰਦਾ ਚਾਹ ਬਣਾ ਦੇ।
ਅੱਛਾ। ਅੱਛਾ, ਕਾਕਾ ਘਰੇ ਅੱਜ?
ਹਾਂ, ਘਰੇ ਹੀ ਅੱਜ ਚਾਹ ਬਣਾਉਣੀ ਆ ਮੈਂ ਉਹਦੇ ਵਾਸਤੇ। ਅੱਜ ਕੁੜੀ ਨਾ ਗਿਆ ਨੀ ਅੱਜ, ਉਹਨੂੰ ਵੀ ਆਹ ਸੀਗਾ ਬੁਖਾਰ ਜਿਹਾ ਹੀ ਹੋ ਗਿਆ।
ਅੱਛਾ, ਕੰਮ ਤੇ ਨਹੀਂ ਗਿਆ ਉਹ ਅੱਜ? ਅੱਛਾ ਅੱਛਾ।
ਕੁੜੀ ਦੀ ਵੀ ਜਾੜ ਜੀ ਦੁਖੀ ਜਾਂਦੀ ਸੀ, ਅੱਜ ਸਾਰੇ ਘਰੇ ਹੀ ਆ।
ਨਹੀਂ, ਬੁਖਾਰ ਜਿਹਾ ਦਾ ਬਾਹਲੇ ਪ੍ਰਭਾਵ ਜਿਹਾ ਹੋਇਆ ਪਿਆ, ਦਵਾਈ ਬੂਟੀ ਚੰਗੀ ਦਵਾ ਲਈ।
ਹੋਰ ਆ ਮੌਸਮ ਜਿਹਾ ਬਦਲ ਗਿਆ ਨਾ ਭੈਣੇ, ਤਾਂ ਕਰਕੇ।
ਹਾਂ, ਚੱਲ ਚੰਗਾ ਭੈਣੇ। ਲਾਈਟ ਲੂਟ ਪਤਾ ਨਹੀਂ ਕਦੋਂ ਕੁ ਆਊਗੀ ਅੜੀਏ, ਮੈਂ ਤਾਂ ਆਪ ਚਾਹ ਵੀ ਨਹੀਂ ਪੀਤੀ ਉਰੀ ਮੈਂ ਕਿਹਾ
ਹੋਰ ਹੋਰ ਲਾਈਟ ਤੋਂ ਬਿਨਾਂ ਭੈਣੇ ਅੰਦਰ ਵੜਨ ਨੂੰ ਜੀ ਕਰਦਾ। ਮੈਂ ਤਾਂ ਆਪ ਆਖਿਆ, ਮੈਂ ਕਿਹਾ ਕੋਲ ਹੀ ਵਗ ਜਾ।
ਹੋਰ ਚੱਲ ਵਧੀਆ ਹੋ ਗਿਆ। ਨਹੀਂ ਚੱਲ ਚੰਗਾ, ਮੇਰੀ ਗੱਲ ਸੁਣ, ਕੱਲ ਨੂੰ ਆਪਾਂ ਉੱਥੇ ਚੱਲਾਂਗੇ, 10ਵੀਂ ਤੇ ਜਾ ਕੇ ਆਵਾਂਗੇ।
ਤੇ ਫਿਰ ਮੈਂ ਤਾਂ ਸਕੂਲ ਜਾਊਂਗੀ, ਮੇਰਾ ਕੀ ਬਣੂ? ਉਡੀਕ ਲੇਂਗੀ ਮੈਨੂੰ?
ਆਹੋ, ਤੈਨੂੰ ਉਡੀਕ ਲਊ ਕੋਈ।
ਆਪਾਂ 12 ਬੂਰਾਂ ਵਾਲੀ ਤੇ ਵਗ ਚੱਲਾਂਗੇ ਭੈਣੇ।
ਆਹੋ, ਆਪਾਂ ਮਗਰੋਂ ਵਗ ਚੱਲਾਂਗੇ, ਚੰਗਾ।
ਚੰਗਾ।
ਨਾਲੇ ਸਾਡੀ ਕੁੜੀ ਆਈ ਸੀ ਭੈਣੇ, ਬਾਗੀ ਹੁਣ ਐ ਤੈਨੂੰ ਪਤਾ 4 ਦਿਨ ਆਉਂਦੀ ਹੈਗੀ ਕੁੜੀ ਹਨਾ।
ਹੋਰ ਹਾਂ, ਜੇ ਰਹਿ ਜਾਂਦੀ ਆਪਣੇ ਨਾਲ ਹੀ ਵਗ ਜਾਂਦੀ ਦਸਵੀਂ ਤੇ ਹਨਾ।
ਮੈਂ ਤਾਂ ਕਦੇ ਖਿਜੀ ਜਿਹੀ ਨਹੀਂ ਹੈਗੀ ਉਹ ਤੇ। ਹੋਰ ਫਿਰ ਤਾਂ ਵਗ ਜਾਂਦੀ, ਸਾਡਾ ਤਾਂ ਬਾਹਲਾ ਹੀ ਮੋਹ ਪ੍ਰੇਮ ਹੈਗਾ।
ਹਾਂ, ਚੱਲ ਵਧੀਆ ਭੈਣੇ।
ਬਸ ਸਾਡੇ ਵਾਲਾ ਤਾਂ ਭੈਣੇ ਜਸਨ ਨੀ ਟਿਕਦਾ ਗਾ।
ਹਾਂ, ਕਿੱਥੇ ਗਿਆ ਕੁੜੇ ਹੁਣ?
ਹੋਰ ਨਹੀਂ, ਸਾਰਾ ਦਿਨ ਭੈਣੇ ਕਬੂਤਰਾਂ ਦੀ ਮੈਥੋਂ ਕਾਹਨੂੰ ਸੁਣਦੀ ਹੈਗੀ, ਕਬੂਤਰਾਂ 'ਚ ਵੜਿਆ ਬੈਠਾ ਕਰੂ।
ਮੈਂ ਕੱਲ ਵੀ ਸੁਣਿਆ ਸੀ ਉਹ ਮੁੰਡੇ ਆ ਰਹੇ ਸੀ ਜੱਗੇ ਹੋਰੀ ਨਾਲ।
ਨਹੀਂ, ਉਹਨਾਂ ਨੂੰ ਦਵਾ ਕੇ ਲਿਆਇਆ ਸੀ।
ਅੱਛਾ, ਤੂੰ ਬੋਲੀ ਜੇ ਜਾਂਦੀ ਸੀ। ਪਹਿਲਾਂ ਤਾਂ ਮੈਂ ਆਉਂਦੀ ਸੀ, ਨਹੀਂ ਮੈਨੂੰ ਆਏ ਹੋ ਗਿਆ, ਅਗਲਾ ਕਹਿੰਦਾ ਸਵਾਦ ਲੈਣ ਆਉਂਦੀ ਆ।
ਆਹੋ।
ਨਹੀਂ ਤੈਨੂੰ ਪਤਾ ਹੀ ਆ, ਮੈਂ ਤਾਂ ਕਾਹਨੂੰ ਕਹਿਣੀ ਆ।
ਹੋਰ ਭੈਣੇ, ਮੈਂ ਤਾਂ ਤਾਂ ਹੀ ਨਹੀਂ ਆਈ।
ਨਹੀਂ ਐ ਤੈਨੂੰ ਤਾਂ ਮੈਂ ਕਾਹਨੂੰ ਕਹਿਣੀ ਆ, ਮੈਨੂੰ ਪਤਾ ਹੀ ਆ। ਨਾਲੇ ਤੈਨੂੰ ਵੀ ਪਤਾ ਹੀ ਆ, ਸਾਡਾ ਤਾਂ ਰੋਜ਼ ਦਾ ਕੁੱਤੀ ਕਲੀਸਾ ਹੀ ਰਹਿੰਦਾ ਗਾ।
ਹੋਰ ਸਹੀ ਗੱਲ ਆ ਭੈਣੇ।
ਹੋਰ ਉਹ ਤਾਂ ਸਾਰਾ ਦਿਨ ਹੀ ਬੋਲਦਾ ਰਹਿੰਦਾ ਗਾ।
ਚੱਲ ਕੋਈ ਨਾ, ਸਮਝ ਜੂਗਾ।
ਮੈਨੂੰ ਵੀ ਬੋਲਣ ਲੱਗ, ਮੈਂ ਕਦੇ ਬੋਲੀ ਨਹੀਂ ਸੀਗੀ, ਇਹਦੇ ਕੋਲੇ ਰਹਿ ਰਹਿ ਕੇ ਮੈਂ ਵੀ ਬੋਲਣ ਲੱਗ ਗਈ।
ਹੋਰ ਭੈਣੇ ਫਿਰ ਉਹੇ ਜੇ ਹੋਣਾ ਪੈਂਦਾ ਭੈਣੇ, ਫਿਰ ਟਾਈਮ ਪਾਸ ਨਹੀਂ ਹੁੰਦਾ। ਲੈ ਭੈਣੇ, ਮੈਂ ਤਾਂ ਜਾਂਦੀ ਆ, ਚੰਗਾ ਚਾਹ ਬਣਾਉਣੀ ਆ ਜਾ ਕੇ।
ਹੋਰ ਚੰਗਾ ਬਣਾ ਲਾ। ਨੀ ਘੁੱਟ ਮੈਨੂੰ ਵੀ ਦੇ ਦੀ, ਲੌਂਗ ਲਾਚੀਆਂ ਜਿਹੀਆਂ ਪਾ ਲਈ ਜਿਹੜੀ।
ਹਾਂ, ਦੇ ਦੂੰ ਭੈਣੇ, ਦੇ ਦੂੰ, ਕੋਈ ਨਾ, ਵਧੀਆ ਚਾਹ ਬਣਾਉਂਗੀ ਮੈਂ।
ਚੰਗਾ। ਨੀ ਕਰਮਜੀਤ,
ਹਾਂ ਭੈਣੇ।
ਨੀ ਬਣਾ ਲਈ ਨੀ ਚਾਹ?
ਹਾਂ, ਆ ਜਾ ਭੈਣੇ, ਪੀ ਲੈ, ਬਣਾ ਲਈ, ਮੈਂ ਤਾਂ ਆਉਂਦੀ ਸੀ, ਮੈਂ ਫੜਾਇਆ।
ਨੀ ਚੰਗਾ ਬਣਾ ਲਾ। ਨੀ ਆਹ ਨੀ ਕੱਟੀ ਆ ਕਿ ਕੱਟਾ ਗਾ ਨੀ?
ਕੱਟੀ ਆ।
ਤੁਹਾਡੀ ਮੱਝ ਕਦੋਂ ਸੂਈ ਸੀ?
ਹੁਣੀ ਸੂਈ ਆ ਵੀ ਬਾਈ, ਇੱਕ ਦਿਨ ਹੋ ਗਏ, ਤੂੰ ਤਾਂ ਆਈ ਨਹੀਂ ਮੁੜ ਕੇ ਇੱਧਰ।
ਅੱਛਾ, 22 ਦਿਨ ਹੋ ਗਏ।
ਹਾਂ।
ਬੌਲੀ ਬਣਨੋਂ ਤਾਂ ਹਟ ਗਈ ਹੋਊਗੀ ਫਿਰ ਮੈਂ ਤਾਂ।
ਹਾਂ, ਦੁੱਧ ਵਧੀਆ ਬਣ ਗਿਆ।
ਅੱਛਾ, ਚੱਲ ਪਾ ਦੇ ਨੀ ਚਾਹ ਤੂੰ।
ਹਾਂ, ਬਸ ਪਾ ਲੈ। ਹੋਰ ਤਾਂ ਫਿਰ ਤੂੰ ਚਾਹ ਬਣਾ ਕੇ ਪੀ ਲਾ।
ਨੀ ਹਾਂ ਨੀ ਬਣੇ, ਦੇਖ ਲੈ ਘਰ ਦੇ ਦੁੱਧ ਦੀ ਚਾਹ ਕਿੰਨੀ ਸਵਾਦ ਹੁੰਦੀ ਆ ਹਨਾ, ਚਿੱਟੀ ਚਿੱਟੀ ਚਾਹ ਬਣੀ।
ਹੋਰ ਕਿੰਨੀ ਸੋਹਣੀ ਬਣਦੀ ਆ ਭੈਣੇ ਚਾਹ। ਹਾਂ। ਹੋਰ ਭੈਣੇ, ਫਿਰ ਜਾ ਕੇ ਪਸ਼ੂ ਸਾਂਭ ਲੈਣੀ ਆ।
ਤੇ ਨੀ ਚੱਲ ਭੈਣੇ ਇੱਥੇ ਹੀ ਖੜ ਜਾ।
ਹੋਰ ਪੂਰੀ ਖੜ ਜਾ, ਫਿਰ ਬਾਹਰ ਹੀ ਚੱਲਾਂਗੇ ਲੇਟਾਂ ਥੱਲੇ।
ਨੀ ਹਵਾ, ਨੀ ਹਵਾ ਤਾਂ ਤੁਹਾਡੇ ਉਰੇ ਵੀ ਲੱਗਦੀ ਆ।
ਅੱਛਾ, ਸਾਡੇ ਉਰੇ ਵੀ ਵਧੀਆ। ਹਾਂ।
ਚੱਲ ਕੋਈ ਨਾ। ਨਹੀਂ ਮੈਂ ਵੀ ਨਾ ਪੇਕੇ ਜਾਣ ਦੀ ਸਲਾਹ ਜੀ ਕਰਦੀ ਸੀ
ਹੂੰ। ਨਹੀਂ ਜਾਇਆ ਭੈਣੇ, ਦੋ ਦਿਨਾਂ ਦਾ ਕੀ ਹੁੰਦਾ, ਦੁੱਧ ਆ ਇੱਧਰੋਂ ਲੈ ਜੀ ਜਸ਼ਨ ਫੜ ਕੇ।
ਤੇ ਨੀ ਦੁੱਧ ਤਾਂ ਐਂ ਤਾਂ ਦਿੰਦੀ ਆ ਸਾਡੀ ਵੀ ਮੱਝ, ਤੇ ਦੁੱਧ ਵੱਧ ਦਾ ਤਾਂ ਕੋਈ ਚੱਕਰ ਨਹੀਂ ਹੈਗਾ ਗਾ।
ਅੱਛਾ।
ਬਸ ਐਂ ਵੀ ਨੀਰੇ ਚਾਰੇ ਦਾ ਨਾ ਔਖਾ ਹੋ ਜਾਊ।
ਕੋਈ ਨਾ, ਜੇ ਕਹਿੰਦੀ ਆ ਮੈਂ ਵੇਲੇ ਕੁ ਵੇਲੇ ਮੈਂ ਪਾਇਆ ਆਉਂਗੀ।
ਸਾਡੇ ਵਾਲੀ ਬੁੜੀ ਜੀ ਦਾ ਤੈਨੂੰ ਪਤਾ ਹੈਗਾ, ਉਹ ਤਾਂ ਨਾਨਕੀ ਗਈ ਹੋਈ ਹੈ।
ਅੱਛਾ, ਕੀ ਆ ਜੇ ਵੀ ਗਈ ਹੋਈ ਆ ਮੇਰੇ ਨਾਲ।
ਕੀ ਪਤਾ ਕਦੋਂ ਆਊਗੀ ਭੈਣੇ, ਆਪ ਵਗ ਜਾਂਦੀ ਆਪਦੇ ਪੇਕੀ ਚੱਕ ਕੇ ਮੂੰਹ, ਮੈਨੂੰ ਤਾਂ ਕਦੇ ਨਿਕਲਣ ਹੀ ਨਹੀਂ ਦਿੰਦੀ ਗੀ।
ਨੀ ਭੈਣੇ, ਖਰਚਾ ਇਹੀ ਹਾਲ ਆ ਭੈਣੇ।
ਨਹੀਂ ਚਾਹ ਤਾਂ ਬਲਾਈ ਸਵਾਦ ਬਣੀ ਸੀ ਨੀ ਲੈ, ਸਵਾਦ ਆ ਗਿਆ ਭੈਣੇ ਚਾਹ ਦਾ।
ਹਾਂ, ਵਧੀਆ ਬਣਾਈ ਸੀ ਭੈਣੇ, ਮੈਂ ਤਾਂ ਚਾਹ ਪੀ ਕੇ ਫਿਰ ਕੰਮ ਕਰਦੀ ਆ ਭੈਣੇ, ਚਾਹ ਤੋਂ ਬਿਨਾਂ ਤਾਂ ਕੰਮ ਹੀ ਨਹੀਂ ਹੁੰਦੇ।
ਅੱਛਾ, ਹੁਣ ਨੀਰਾ ਚਾਰਾ ਪਾਉਣਾ ਪਊਗਾ।
ਹੋਰ ਹੁਣ ਸੰਨੀਆਂ ਰਲਾਉਂਗੀ, ਨੀਰਾ ਪਿਆ ਕੁੱਟਿਆ ਉਹ ਪਾਉਂਗੀ।
ਨਹੀਂ ਮੈਂ ਵੀ ਨੀਰਾ ਪਾਉਣਾ ਗਾ ਪਸ਼ੂਆਂ ਨੂੰ, ਤੇ ਉਹ ਤਾਂ ਬਾਗਾ ਟੋਕਾ ਜਿਹਾ ਕਰਾ ਕੇ ਕਹਿੰਦਾ ਆਪੇ ਪਾ ਦੀ ਨੀਰਾ ਮੈਨੂੰ ਕਹਿੰਦਾ।
ਹੁਣ ਘੱਟ ਹੀ ਲਵੇ ਲੱਗਦਾ ਪਸ਼ੂਆਂ ਦੇ ਹਨਾ।
ਨਹੀਂ ਭੈਣੇ ਤੈਨੂੰ ਦੱਸੀ ਤਾਂ ਜਾਂਦੀ ਹਾਂ, ਬਸ ਉਧਰ ਹੀ ਰਹਿੰਦਾ, ਖੁੱਡੇ 'ਚ ਹੀ ਵੜਿਆ ਰਹਿੰਦਾ।
ਸਵੇਰੇ ਸਵੇਰੇ ਤਾਂ ਭੈਣੇ ਉਹ ਸਾਂਭਦਾ ਪਸ਼ੂਆਂ ਨੂੰ ਤੇ ਦੁਪਹਿਰੇ ਆ ਕੇ ਮੈਂ ਸਾਂਭ ਲੈਂਦੀ।
ਚੱਲ ਭੈਣੇ ਤੇਰੇ ਘਰ ਵਾਲਾ ਤਾਂ ਵਧੀਆ ਹੈਗਾ।
ਵਧੀਆ ਭੈਣੇ, ਵਿੱਚ ਦੀ ਚੱਲ ਤੈਨੂੰ ਪਤਾ ਹੀ ਹੈ।
ਹਾਂ, ਨਹੀਂ ਮੇਰਾ ਤਾਂ ਉਹਨੇ ਕਰਾਇਆ ਸੀ ਭੈਣੇ ਰਿਸ਼ਤਾ, ਉਹ ਨੈਬੋ ਨੇ।
ਇਹ ਵਿਚਾਰੀ ਆਪ ਤਾਂ ਮੁੱਕ ਗਈ ਹੈ।
ਹੋਰ ਕੀ ਹੈਗਾ,
ਉਹੀ ਗੱਲ ਤੈਨੂੰ ਹੁਣ ਉਦੋਂ ਯਾਦ ਆਉਂਦੀ ਹੈ ਜਦੋਂ ਤੂੰ ਦੁਖੀ ਹੁੰਦੀ ਆ ਹਨਾ। ਨਹੀਂ ਕਰਾਉਂਦਾ ਤਾਂ ਅਗਲਾ ਭੈਣੇ ਚੰਗੇ ਕਰਕੇ ਆ, ਤਾਂ ਕਿਸਮਤ ਉੱਗੜਦੀ ਆ ਭੈਣੇ, ਕੋਈ ਨਾ।
ਸੌਂ ਲੱਗੇ। ਹੋਰ ਨਹੀਂ ਊਂ ਤਾਂ ਹੁਣ ਤਾਂ ਸੁਧਰ ਗਿਆ, ਕਹਿੰਦਾ ਸੀ, ਕਹਿੰਦਾ ਮੈਂ ਕਬੂਤਰ ਜੇ ਵੇਚੂੰਗਾ ਅੱਜ ਕਹੀ ਜਾਂਦਾ ਸੀਗਾ, ਕਹਿੰਦਾ ਸਾਰੇ ਹੀ ਵੇਚ ਦੂੰਗਾ ਕਹਿੰਦਾ।
ਅੱਛਾ, ਉਹ ਗੱਲ ਹੋ ਜਾਂਦੀ ਆ ਭੈਣੇ ਕਿ ਉੱਠ ਜਾ ਬਰਮਾ ਨੂੰ ਲੈ ਕੇ ਜਾਣਗੇ ਨਾਲੇ ਹੈਂ।
ਹਾਂ
ਉਹ ਗੱਲ ਹੋ ਰਹੀ ਹੈ ਤਾਂ ਮੈਂ ਤਾਂ ਨਾਲ ਹੀ ਜਾਣਗੇ, ਉਹ ਵਿਚਾਰੀ ਕੀ ਕਰੇ ਕਰਾਉਣ ਵਾਲੀ ਆਪ ਹੀ ਮੁੱਕਦੀ ਜਦੋਂ।
ਹਾਂ, ਸਹੀ ਗੱਲ ਆ ਕਰਮਜੀਤ, ਹੁਣ ਕਿਹਨੂੰ ਦੋਸ਼ ਦੇਈਏ ਭੈਣੇ, ਵਿਚੋਲਾ ਤਾਂ ਕਹਿੰਦੇ ਥੋੜੇ ਟਾਈਮ ਦਾ ਹੀ ਹੁੰਦਾ ਗਾ।
ਹਾਂ, ਚੱਲ ਕੋਈ ਨਾ, ਸਮਝ ਜੂਗਾ ਕੋਈ ਨਾ, ਸਾਰੇ ਹੀ ਧੱਕੇ ਖਾ ਕੇ ਸਮਝਦੇ ਆ ਭੈਣੇ।
ਹਾਂ, ਚੱਲ ਕੋਈ ਨਾ, ਦੇਖੀ ਜਾਊ ਜਿੱਦਾਂ ਸੁਧਰੂਗਾ।
ਹਮ। ਚੱਲ ਚੰਗਾ, ਮੈਂ ਨੀਰਾ ਪਾਉਣੀ ਆ ਫਿਰ ਹੈਂ, ਆਪਾਂ ਫੇਰ ਬੈਠਾਂਗੀਆਂ ਫਿਰ।
ਹਾਂ, ਮੈਂ ਵੀ ਜਾ ਕੇ ਨੀਰਾ ਪਾਉਣੀ ਆ। ਹਾਂ ਨਹੀਂ ਫਿਰ ਆਪਾਂ ਮੰਡੀ ਚੱਲ ਕੇ ਆਵਾਂਗੇ, ਚੰਗਾ।
ਚੰਗਾ। ਹਾਂ, ਮੰਡੀ ਚੱਲ ਆਵਾਂਗੇ ਆਪਾਂ ਤੇ ਨਾਲੇ ਹੋਰ ਸੌਦਾ ਕੀ, ਨਾਲੇ ਮੈਂ ਕਿਹਾ ਕੱਪੜਾ ਲਿਆਉਣਾ ਭੈਣੇ।
ਹਾਂ, ਸੌਦਾ ਜਿਹਾ ਹੋ ਜਾਂਦਾ ਹਾਂ ਭੈਣੇ ਆਵਾਜ਼ ਮਾਰੀ ਤਾਂ ਲੜਨਾ ਪਵੇ। ਚੰਗਾ, ਮੈਂ ਤਾਂ ਜਾਨੀ ਆ।
ਉਹਨੂੰ ਪਤਾ ਗੁੱਸੇ 'ਚ ਬੈਠੀ ਆ ਉਹ। ਹੈਲੋ, ਹਾਂ ਪੁੱਤ ਸ਼ਮਕੋ, ਤੂੰ ਘਰੇ ਆ ਜਾ। ਹੋਰ ਜਸ਼ਨ ਤੈਨੂੰ ਕੁਛ ਨਹੀਂ ਕਹਿੰਦਾ, ਕੋਈ ਗੱਲ ਨਹੀਂ, ਗੁੱਸਾ ਗਿੱਲਾ ਤਾਂ ਹੁੰਦਾ ਹੀ ਆਪਸ ਵਿੱਚ, ਤੁਸੀਂ ਦੋਨੇ ਹੀ ਇੱਕੋ ਜਿਹੇ ਹੋ। ਉਹ ਤੂੰ ਕਬੂਤਰਾਂ ਪਿੱਛੇ ਲੜਦੀ ਹੈ ਨਾ, ਤੇ ਉਹ ਬੇਜ਼ਬਾਨ ਨੇ, ਉਹ ਤੈਨੂੰ ਕੀ ਕਹਿੰਦੇ ਆ? ਕਬੂਤਰਾਂ ਦੀ ਬਾਜੀ ਮੁਕਾਬਲਾ ਹੋਇਆ ਸੀਗਾ। ਹਾਂ, ਇਹਦੇ ਬਾਲਿਆਂ ਦੇ ਲਵੇ ਹੀ ਆ ਪਿੰਡ ਰਾਮਣਵਾਸ। ਹਾਂ, ਤੇ ਨਾ 50,000 ਜਿੱਤ ਕੇ ਲਿਆਇਆ ਪੁੱਤ ਜਸ਼ਨ। ਹੋਰ ਹੁਣ ਲੈ ਹੈ, ਮੈਂ ਤੈਨੂੰ ਝੇੜ ਥੋੜੀ ਕਰਦੀ ਹਾਂ, ਸੱਚੀ ਗੱਲ ਦੱਸਦੀ ਹਾਂ ਤੈਨੂੰ। ਹੋਰ ਆ ਜਾ, ਨਾਲੇ ਤੇਰੇ ਟੌਪਸ ਜਿਹੜੇ ਗਹਿਣੇ ਪਏ ਸੀ, ਉਹ ਤਾਂ ਉਹ ਪੈਸਿਆਂ ਦੇ ਉਹ ਛਡਾ ਲਿਆਇਆ। ਸੱਚ ਕਹਿੰਦੀ ਹਾਂ, ਜਮਾ ਆ ਕੇ ਦੇਖ ਲੈ, ਜੇ ਮੈਂ ਝੂਠ ਬੋਲਾਂ ਤਾਂ। ਮੈਂ ਨਹੀਂ ਝੂਠ ਬੋਲਦੀ ਹੈਗੀ, ਮੈਂ ਕਿਉਂ ਬੋਲਾਂ ਝੂਠ? ਗੱਲ ਐਵੇਂ ਹੀ ਉਹ ਕਰੀ ਜਾਂਦੀ ਹੈ ਤੂੰ ਮੇਰੀ। ਮੇਰੀ ਗੱਲ ਸੁਣ ਲੈ, ਤੂੰ ਕਦੋਂ ਕੁ ਆ ਸਕਦੀ ਹੈ ਤੂੰ? ਕੱਲ ਨੂੰ ਨਹੀਂ, ਅੱਜ ਹੀ ਆ ਜਾ। ਤਿਆਰ ਹੀ ਬੈਠੀ ਹੋਏਂਗੀ, ਤੜਕੇ ਨਹਾ ਕੇ ਕੱਪੜੇ ਬਦਲੇ ਹੋਣਗੇ ਫੇਰ ਬਸ ਫੇਰ ਤੂੰ ਆ ਜਾ। ਸਾਰਾ 15-20 ਮਿੰਟਾਂ ਦਾ ਰਸਤਾ ਬਾਲਿਆਂ ਵਾਲੀ ਦਾ ਹੈ। ਆਉਣੀ ਹੈ? ਚੱਲ ਚੰਗਾ, ਸ਼ੁਕਰ ਹੈ। ਆ ਜਾ ਪੁੱਤ, ਮੇਰਾ ਵੀ ਜੀ ਨਹੀਂ ਲੱਗਦਾ ਸ਼ਮਕੋ। ਹੋਰ ਆ ਜਾ ਮੇਰੀ ਧੀ ਬਣ ਕੇ। ਚੱਲ ਠੀਕ ਹੈ, ਕਹਿੰਦੀ ਆਉਣੀ ਆ, ਆਖੇ ਤਾਂ ਲੱਗ ਜਾਂਦੀ ਹੈ ਤਾਂ। ਉਹਦੇ ਮਨ 'ਚ ਤਾਂ ਕੁਛ ਨਹੀਂ, ਮੈਨੂੰ ਪਤਾ ਲੁੱਬੜੀ ਦੇ। ਗੁੱਸਾ ਤਾਂ ਆ ਹੀ ਜਾਂਦਾ, ਜਸ਼ਨ ਵੀ ਕਿਹੜਾ ਘੱਟ ਹੈ, ਉਹ ਵੀ ਐਵੇਂ ਵੱਧ ਘੱਟ ਬੋਲ ਦਿੰਦਾ ਇਹਨੂੰ, ਨਾਲੇ ਹੁਣ ਪਛਤਾਉਂਦਾ। ਚੱਲ ਕੋਈ ਨੀ, ਆ ਜੂਗੀ, ਨਾਲੇ ਟੌਪਸ ਦੇਖ ਕੇ ਖੁਸ਼ ਹੋ ਜੂਗੀ। ਇਹ ਤਾਂ ਹੈਗੀ ਹੈ ਦਿਮਾਗ ਨੂੰ, ਆ ਜੂਗੀ 15-20 ਮਿੰਟਾਂ ਤੱਕ।
ਸੌਂ ਗਈ ਸੀ ਬੇਬੇ?
ਆ ਗਈ ਪੁੱਤ?
ਹਾਂ ਬੇਬੇ, ਹੋਰ ਕਿਵੇਂ ਆ?
ਵਧੀਆ ਹੈ, ਚੰਗਾ ਹੋ ਗਿਆ ਤੂੰ ਆ ਗਈ।
ਮੱਥਾ ਟੇਕਦੀ ਹਾਂ।
ਜਿਉਂਦੀ ਰਹਿ ਭਲਾ। ਹੋਰ ਸਾਰੇ ਠੀਕ ਨੇ, ਸਾਰਾ ਪਰਿਵਾਰ?
ਹਾਂ ਬੀਬੀ, ਸਾਰੇ ਠੀਕ ਨੇ, ਵਧੀਆ।
ਤੇਰੀ ਮੰਮੀ ਹੋਰੇ ਤੇ?
ਹਾਂ ਹਾਂ, ਸਾਰੇ ਠੀਕ ਨੇਗੇ।
ਚੱਲ ਵਧੀਆ ਹੋ ਗਿਆ ਬਈ, ਆ ਗਈ, ਆਪਦਾ ਘਰ ਸਾਂਭ, ਮੈਥੋਂ ਕਿੱਥੇ ਕੰਮ ਹੁੰਦਾ। ਬਾਗੀ ਤੂੰ ਤਾਂ ਮੈਨੂੰ ਪਤਾ ਕਿੰਨੇ ਦਿਨ ਹੋ ਗਏ ਔਖੀ ਹੁੰਦੀ ਨੂੰ। ਗੋਡੇ ਵਾਲੇ ਦੁਖਣ ਲੱਗ ਗਏ ਮੇਰੇ ਤਾਂ।
ਕੀ ਦੱਸਾਂ ਬੀਬੀ, ਜੀ ਤਾਂ ਮੇਰਾ ਵੀ ਨਹੀਂ ਲੱਗਿਆ ਹੈਗਾ ਉੱਥੇ। ਮੈਨੂੰ ਵੀ ਬਸ ਐਂ ਯਾਦ ਜੀ ਆਈ ਜਾਂਦੀ ਰਹਿੰਦੀ ਸੀਗੀ ਵੀ ਐਵੇਂ ਗੁੱਸੇ ਹੋ ਕੇ ਆ ਗਈ ਮੈਂ।
ਉਹੀ ਤਾਂ ਗੱਲ ਆ, ਦੋਨਾਂ ਜੀਆਂ ਦੀ ਕਿਹਦੀ ਨਹੀਂ ਲੜਾਈ ਹੁੰਦੀ, ਘਰ ਘਰ ਰੋਟੀ ਵੇਲਾ ਹੈ। ਉਹ ਕਹਿੰਦੇ ਹੁੰਦੇ ਕੋਠੇ ਚੜ੍ਹ ਕੇ ਦੇਖ, ਘਰ ਘਰ ਇੱਕੋ ਅੱਗ। ਇਹ ਲੜਾਈ ਤਾਂ ਦੋਨਾਂ ਜੀਆਂ ਦੀ ਕਿਸੇ ਨੇ ਮਿਟਾਈ ਨਹੀਂ, ਹੁੰਦੀ ਹੀ ਰਹਿੰਦੀ ਹੈ ਤਾਂ।
ਹਾਂ ਮਾਂ, ਤੁਸੀਂ ਸਹੀ ਗੱਲ ਕਹਿੰਦੇ ਹੋਗੇ। ਬਸ ਪਤਾ ਨਹੀਂ ਕੀ ਮੇਰੇ ਦਿਮਾਗ ਤੇ ਠੀਕਰਾ ਮੁੱਦਾ ਵੱਜ ਗਿਆ ਸੀਗਾ। ਆ ਬਸ ਕਬੂਤਰਾਂ ਦਾ ਕਰਕੇ ਹੀ ਕਹਿੰਦੀ ਰਹਿੰਦੀ ਸੀ, ਪਰ ਅੱਜ ਮੈਨੂੰ ਪਤਾ ਲੱਗਿਆ ਗਾ ਕਿ ਇਹਨਾਂ ਨੇ ਮੁੱਲ ਪਾ ਹੀ ਦਿੱਤਾ।
ਹਾਂ, ਇਹ ਤਾਂ ਪੁੱਤ ਬੇਜ਼ਬਾਨ ਨੇ, ਇਹਨਾਂ ਤੇ ਕਾਹਦਾ ਲੱਗਣਾ, ਇਹ ਕਿਹੜਾ ਕੋਈ ਸ਼ਰੀਕ ਨੇ ਆਪਣੇ।
ਹਾਂ ਮਾਂ, ਨਾਲੇ ਇਹਨਾਂ ਨੇ ਕਿਹੜਾ ਬੋਲ ਕੇ ਕੁਛ ਕਹਿਣਾ, ਨਾਲੇ ਜਿੰਨਾ ਵੀ ਖਰਚਾ ਕਰਦਾ ਇਹਨਾਂ ਤੇ, ਉਹਨਾਂ ਨੇ ਤਾਂ ਦੁੱਗਣਾ ਕੱਢਤਾ।
ਪੁੰਨ ਹੈ, ਬੋਲ ਕੇ ਸੁਣਾਉਣਾ। ਨਾ ਕਰਤਾ ਹੋਰ ਹੁਣ ਤੇ ਨਾਲੇ ਤੇਰੇ ਟੌਪਸ ਤੇਰੀ ਅਲਮਾਰੀ 'ਚ ਧਰਤੇ ਸੀ ਮੈਂ।
ਅੱਛਾ ਮਾਂ, ਚੱਲ ਕੋਈ ਨਾ ਮਾਂ, ਪਾਉਣੀ ਆ ਮੈਂ ਟੌਪਸ।
ਹਾਂ, ਹੋਰ
ਤੇ ਜਸਨ ਕਿੱਧਰ ਗਿਆ ਸੱਚ?
ਉਹ ਬਾਹਰ ਨੂੰ ਵਗ ਗਿਆ, ਤੈਨੂੰ ਪਤਾ ਖੜਦਾ ਕਦੋਂ, ਚਾਅ ਨਾਲ ਦੂਜੇ ਦੋਸਤਾਂ ਨੂੰ ਦੱਸਣ ਗਿਆ।
ਅੱਛਾ।
ਹਾਂ।
ਚੱਲ ਕੋਈ ਨਾ, ਹੁਣ ਤਾਂ ਅੱਗੇ ਮੈਂ ਉਹਨਾਂ ਨੂੰ ਪਾਣੀ ਪੂਣੀ ਵੀ ਨਹੀਂ ਧਰਦੀ ਸੀ, ਕਬੂਤਰਾਂ ਨੂੰ ਦੇਖਦੀ ਆ, ਨਾਲੇ ਮੈਂ ਪਾਣੀ ਪੂਣੀ ਰੱਖ ਦਿੰਦੀ ਆ ਉਹਨਾਂ ਨੂੰ।
ਹਾਂ ਪੁੱਤ, ਦੇਖ ਲੈ ਤੇ ਨਾਲ ਟੌਪਸ ਸਾਹਮਣੇ ਆਵੇ ਚੰਗਾ।
ਹਾਂ ਹਾਂ ਮਾਂ, ਠੀਕ ਹੈ।
ਚੱਲ ਠੀਕ ਹੈ। ਚੱਲ ਵਧੀਆ ਹੋ ਗਿਆ ਤੇ ਘਰੇ ਆ ਗਏ। ਦੋਨੇ ਜੀ ਬਸਣ ਡਸਣ, ਮੈਂ ਤਾਂ ਇਹਨਾਂ 'ਚ ਕੋਈ ਦਖਲ ਅੰਦਾਜ਼ੀ ਵੀ ਨਹੀਂ ਕਰਦੀ ਵੀ ਆਪਦਾ ਮੌਜ ਕਰਨ, ਮੈਂ ਕੀ ਲੈਣਾ ਗਾ ਅੰਮੀ ਵਿੱਚ ਟੰਗਾ ਅੜਾ ਕੇ, ਆਪਦੇ ਘਰੇ ਮੌਜ ਕਰਨੀ। ਆ ਗਈ ਨਾ ਘਰੇ, ਵਾਹਿਗੁਰੂ ਇਹਨਾਂ ਦੇ ਸੁਰ ਆਈਂ ਬਣਾਈ, ਲੜਾਈ ਨਾ ਹੋਵੇ, ਮੈਥੋਂ ਲੜਾਈ ਨਹੀਂ ਹੁੰਦੀ।